Sanjha TV ਦੇਖ ਰਹੇ ਸਾਰੇ ਪਰਿਵਾਰਾਂ ਨੂੰ Lovey Pannu ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੇ podcast ਦੇ ਵਿੱਚ ਸਭ ਦਾ ਨਿੱਘਾ ਸਵਾਗਤ ਹੈ। ਤੇ podcast ਦੇ ਦੌਰਾਨ ਅਸੀਂ ਅਲੱਗ-ਅਲੱਗ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਤੇ ਅੱਜ ਬੜੇ ਖਾਸ ਸ਼ਖਸੀਅਤ ਸਾਡੇ ਕੋਲ ਪਹੁੰਚੇ ਨੇ, ਨੌਜਵਾਨ ਦਿਲਾਂ ਦੀ ਧੜਕਣ ਜੇ ਕਹਿ ਲਈਏ ਤੇ ਸਹੀ ਮਾਇਨਿਆਂ ਦੇ ਵਿੱਚ ਉਹ ਧੜਕਣ ਨੇ। ਤੇ ਆਓ ਫਿਰ ਜ਼ਿਆਦਾ ਸਮਾਂ ਨਹੀਂ ਲੈਂਦੇ, ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਗੱਲਬਾਤ ਦੇਖਦੇ ਹਾਂ ਕਿ ਕੀ ਰੁਖ ਲੈਂਦੀ ਆ। Jayy Randhawa ਜੀ, ਬਹੁਤ ਬਹੁਤ ਸਵਾਗਤ ਹੈ ਜੀ Sanjha TV ਤੇ।
<laughs> Thank you so much.
ਸਤਿ ਸ਼੍ਰੀ ਅਕਾਲ।
Thank you, thank you ਜੀ, thank you so much. ਸਤਿ ਸ਼੍ਰੀ ਅਕਾਲ।
ਸੋ ਵੈਸੇ ਤਾਂ ਤੁਸੀਂ ਸਾਡੇ ਸ਼ਹਿਰ ਦੇ ਵਿੱਚ, ਕੈਨੇਡਾ ਭਰ ਦੇ ਵਿੱਚ ਫਿਲਮ ਪ੍ਰਮੋਟ ਕਰਨ ਵਾਸਤੇ ਪਹੁੰਚੇ ਹੋਏ ਹੋ ਤੇ ਫਿਲਮ ਹੈਗੀ ਆ ਬਦਨਾਮ।
ਹਾਂਜੀ।
ਪਹਿਲੀ ਗੱਲ ਇਹ ਵੀ ਮੈਂ ਨਾ ਤੁਹਾਡਾ ਕੈਰੀਅਰ ਦੇਖਦੀ ਸੀਗੀ, ਤੁਹਾਡੀ ਸ਼ੁਰੂਆਤੀ ਫਿਲਮਾਂ ਤੋਂ ਲੈ ਕੇ ਫਿਲਮਾਂ ਦੇ ਕੈਰੀਅਰ ਦਾ ਜਦੋਂ ਆਪਾਂ ਜ਼ਿਕਰ ਕਰੀਏ ਤੇ ਤੁਹਾਡੀਆਂ ਤਕਰੀਬਨ ਸਾਰੀਆਂ ਸਾਰੀਆਂ ਫਿਲਮਾਂ ਮਾਰ ਧਾੜ ਦੇ ਨਾਲ ਸੰਬੰਧਿਤ ਹੈ।
ਓਕੇ। <laughs> ਹਾਂਜੀ।
ਤੁਸੀਂ ਜਿਸ ਤਰ੍ਹਾਂ ਨਾ ਅੱਗੇ ਅਮਿਤਾਭ ਬੱਚਨ ਨੂੰ ਕਹਿੰਦੇ ਹੁੰਦੇ ਸੀ ਐਂਗਰੀ ਯੰਗ ਮੈਨ, ਸੋ ਕੁਝ ਉਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਪ੍ਰਤੀਤ ਹੁੰਦਾ ਹਰ ਇੱਕ ਫਿਲਮ ਦੇ ਵਿੱਚ, ਇੱਦਾਂ ਕਿਉਂ?
ਰਾਈਟ। ਜਦੋਂ ਇੱਕ ਫਿਲਮ ਬਣਦੀ ਆ, ਅਸੀਂ ਇਹ ਸੋਚ ਕੇ ਨਹੀਂ ਬਣਾਉਂਦੇ। ਪਹਿਲਾਂ ਇਹ ਤਾਂ ਇਹ ਰਾਈਟ ਆਰਟਿਸਟ ਕੋਲ ਹੈਗਾ ਨਹੀਂਗਾ ਕਿ ਤੁਹਾਨੂੰ ਆਡੀਅੰਸ ਕਿਹੜੇ ਜੈਨਰ 'ਚ ਐਕਸੈਪਟ ਕਰੂਗੀ। ਜੇ ਕੋਈ ਆਰਟਿਸਟ ਇੱਦਾਂ ਕਵੇ ਕਿ ਮੈਨੂੰ ਪਤਾ ਸੀ ਮੈਂ ਆਹ ਕਰਨਾ ਤੇ ਲੋਕਾਂ ਨੇ ਐਕਸੈਪਟ ਕਰ ਲੈਣਾ, ਤਾਂ ਉਹ ਝੂਠ ਬੋਲਦਾ। ਮੈਨੂੰ ਲੱਗਦਾ ਇਹ ਆਡੀਅੰਸ 'ਤੇ ਆ ਕਿ ਆਡੀਅੰਸ ਕੀ ਦੇਖਣਾ ਚਾਹੁੰਦੀ ਆ। ਐਂਡ ਮੇਰੀ ਪਹਿਲੀ ਫਿਲਮ ਬੁਰਰਾ ਸੀ।
ਜੀ।
ਭੰਗੜੇ 'ਤੇ ਸੀਗੀ ਉਹ।
ਅੱਛਾ ਜੀ।
ਹਾਂਜੀ। ਸੋ ਉਹ ਪਤਾ ਨਹੀਂ ਚੱਲੀ ਕਿ ਨਹੀਂ ਚੱਲੀ, ਮੈਨੂੰ ਵੀ ਨਹੀਂ ਪਤਾ।
<laughs>
2012 'ਚ ਆਈ ਸੀਗੀ ਉਹ। ਸੋ ਬੜਾ ਛੋਟਾ ਜਿਹਾ ਰੋਲ ਸੀਗਾ ਉਹਦੇ 'ਚ।
ਜੀ।
Then ਉਸ ਤੋਂ ਬਾਅਦ 8 ਸਾਲ ਲੱਗੇ ਐਂਡ ਮੇਰੀ ਪਹਿਲੀ ਫਿਲਮ ਆਈ ਸ਼ੂਟਰ। ਐਂਡ ਜੇ ਤੁਸੀਂ ਉਹ ਸਾਰੀਆਂ ਫਿਲਮਾਂ ਦੀ ਬੇਸ ਲਾਈਨ ਦੇਖੋਗੇ ਤਾਂ ਉਹ ਸਾਰੀਆਂ ਫਿਲਮਾਂ ਰਿਲੇਸ਼ਨ 'ਤੇ ਬੇਸਡ ਨੇ।
ਜੀ।
Shooter is about a boy ਜਿਹਦੇ ਪੇਰੈਂਟਸ ਓਵਰ ਬਾਹਰ ਚਲੇ ਜਾਂਦੇ ਨੇ, ਬੱਚਾ ਰਹਿ ਜਾਂਦਾ ਘਰੇ। ਚੋਬਰ is about ਕਿ ਇੱਕ ਪੇਰੈਂਟਸ ਦੇ ਨਾਲ ਫਰਾਡ ਹੋਇਆ ਹੁੰਦਾ। ਮੈਡਲ is like ਕਿ ਇੱਕ ਬੱਚਾ ਜਿਹੜਾ ਪਿੰਡ ਦੇ ਵਿੱਚ ਜਿਹਦੇ ਫਾਦਰ ਦਾ ਸੁਪਨਾ ਹੈ ਮੈਡਲ ਜਿੱਤਣਾ, ਉਹ ਆਪਣੇ ਬੱਚੇ 'ਚ ਦੇਖਦਾ ਐਂਡ ਉਹਦੇ ਬੱਚੇ ਨੂੰ ਸੁਣਦਾ ਨੀਗਾ। ਐਂਡ ਜੇ ਜੱਟ ਵਿਗੜ ਗਿਆ is a brother and sister relationship, Badnaam is father and son relationship. So ਸਾਰਿਆਂ ਦਾ ਬੇਸ ਜਿਹੜਾ ਉਹ ਰਿਲੇਸ਼ਨ ਹੈ।
ਪਰ ਹਰ ਫਿਲਮ ਦੇ ਵਿੱਚ ਤੁਹਾਤੋਂ ਮਾਰ ਧਾੜ ਕਰਾਈ ਜਾਂਦੇ ਆ?
ਨਹੀਂ, ਜਿਹੜੇ ਜਿੱਥੇ ਵੀ ਦੁਨੀਆ 'ਚ ਪੰਜਾਬੀ ਵੱਸਦੇ ਨੇ, ਮੈਨੂੰ ਲੱਗਦਾ ਸਾਡੇ ਬਲੱਡ 'ਚ ਅਣਖ ਗੈਰਤ ਬਹੁਤ ਜ਼ਰੂਰੀ ਹੈ, ਸ਼ੁਰੂ ਤੋਂ ਹੀ ਹੈ, ਬਾਈ ਬਰਥ ਹੀ।
ਹਾਂ। ਜੀ।
ਜਦੋਂ ਪੰਜਾਬੀ ਸਿਨੇਮੇ ਦੀ ਸ਼ੁਰੂਆਤ ਹੋਈ ਤੇ ਸਟਾਰਟਿੰਗ 'ਚ ਬਦਲਾ ਜੱਟੀ ਦਾ, ਜੱਟ ਜਿਉਣਾ ਮੋੜ, ਇਹੋ ਜਿਹੀਆਂ ਫਿਲਮਾਂ ਨਾਲ ਸਾਡੀ ਫਿਲਮ ਦੀ ਸਥਾਪਨਾ ਸ਼ੁਰੂ ਹੋਈ। ਸਾਡੇ ਸਿਨੇਮਾ ਜੀ, ਧਰਮਿੰਦਰ ਜੀ, ਸ਼ਤਰੂਘਨ ਸਿਨਹਾ, ਜਦੋਂ ਸਰ ਇਹ ਸਾਰੇ ਜਣੇ ਕੰਮ ਕਰਦੇ ਸੀ ਤਾਂ ਇੱਥੋਂ ਸਾਡੀ ਸਥਾਪਨਾ ਹੋਈ ਸੀ।
ਜੀ। ਹਾਂ।
ਉਸ ਤੋਂ ਬਾਅਦ ਜਦੋਂ ਸਿਨੇਮੇ 'ਚ ਰੈਵੋਲਿਊਸ਼ਨ ਆਇਆ ਤੇ ਜੀ ਆਇਆਂ ਨੂੰ, ਹਰਭਜਨ ਮਾਨ ਭਾਜੀ ਹੁਣੀ ਆਏ, then ਫਿਰ ਦਿਲਜੀਤ ਭਾਜੀ, ਗਿੱਪੀ ਜੀ, Carry On Jatta and Jatt and Juliet, so revolution ਆਉਂਦਾ ਰਿਹਾ। ਸੋ ਇਹਦਾ ਐਂਡ ਜਿਹੜਾ ਹੋਊਗਾ ਸਿਨੇਮੇ ਦਾ, ਜਿੱਥੇ ਪੰਜਾਬੀ ਸਿਨੇਮਾ ਆ ਕੇ ਇੱਕ ਸਟੈਟਿਕ ਲੈਵਲ ਤੇ ਖੜੂਗਾ, ਜਿੱਥੇ ਪੰਜਾਬੀ ਸਿਨੇਮਾ ਵਰਲਡ ਸਟੇਜ ਦੇ ਉੱਤੇ ਰਿਪਰੈਜ਼ੈਂਟ ਕਰੂਗਾ, ਉਹ ਫਿਲਮਾਂ ਜਿਹੜੀਆਂ ਹੋਣਗੀਆਂ ਉਹ ਸਾਡੇ ਗੈਰਤ ਦੀਆਂ ਹੀ ਹੋਣਗੀਆਂ, ਮੈਨੂੰ ਲੱਗਦਾ।
ਪਰ ਜੇ ਕਦੇ ਕਦੇ ਤੁਹਾਨੂੰ ਇਦਾਂ ਨਹੀਂ ਮਹਿਸੂਸ ਹੁੰਦਾ ਵੀ ਜਦੋਂ ਪੰਜਾਬੀਆਂ ਦਾ ਜ਼ਿਕਰ ਆਉਂਦਾ ਤੇ ਫਿਰ ਮਾਰ ਧਾੜ ਦਾ ਜ਼ਿਕਰ ਆਉਂਦਾ, ਫਿਰ ਦਾਰੂ ਦਾ ਜ਼ਿਕਰ ਵੀ ਲਾਜ਼ਮੀ ਆਉਂਦਾ, ਫਿਰ ਅਸੀਂ ਕੁਝ ਇਹੋ ਜਿਹੇ ਲਫ਼ਜ਼ ਵੀ ਇਸਤੇਮਾਲ ਕਰਦੇ ਹਾਂ ਜਿਨ੍ਹਾਂ ਨੂੰ ਬੀਪ ਬੀਪ ਦੇ ਨਾਲ ਢੱਕਣਾ ਪੈਂਦਾ, ਇੱਦਾਂ ਕਿਉਂ?
ਹਾਂਜੀ, ਹਾਂਜੀ, ਰਾਈਟ। ਇਹ ਆਪਣਾ ਆਪਣਾ ਪੁਆਇੰਟ ਆਫ View ਹੁੰਦਾ। ਜਿੱਥੇ ਪੰਜਾਬੀਆਂ ਦਾ ਜ਼ਿਕਰ ਆਉਂਦਾ ਉੱਥੇ ਲੰਗਰਾਂ ਦਾ ਜ਼ਿਕਰ ਵੀ ਆਉਂਦਾ, ਖੁੱਲ੍ਹੇ ਦਿਲਾਂ ਦਾ ਜ਼ਿਕਰ ਆਉਂਦਾ। ਜਿੱਥੇ ਪੰਜਾਬੀਆਂ ਦਾ ਜ਼ਿਕਰ ਆਉਂਦਾ ਉੱਥੇ ਇਹ ਵੀ ਕਹਿੰਦੇ ਨੇ ਕਿ ਖੜ੍ਹ ਜਾਂਦੇ ਨੇ, ਜਿੱਥੇ ਖੜ੍ਹ ਜਾਂਦੇ ਨੇ ਖੜ੍ਹ ਜਾਂਦੇ ਨੇ। ਉੱਥੇ ਇਹ ਵੀ ਜ਼ਿਕਰ ਆਉਂਦਾ ਕਿ ਜਿੱਥੇ ਜਾਂਦੇ ਨੇ ਮਿਹਨਤ ਕਰਦੇ ਨੇ। ਉੱਥੇ ਇਹ ਵੀ ਜ਼ਿਕਰ ਆਉਂਦਾ ਕਿ ਜਿਹੜੀ ਵੀ ਜਗ੍ਹਾ 'ਤੇ, ਜਿਹੜੀ ਵੀ ਸਟੇਜ 'ਤੇ ਹੁਣ ਝੰਡਾ ਗੱਡ ਕੇ ਆਉਂਦੇ ਨੇ। ਸੋ ਪੁਆਇੰਟ ਆਫ View ਆ, ਬੰਦਾ ਆਪਣੀ ਜ਼ਿੰਦਗੀ 'ਚ ਕਿਹੜੇ ਫੇਸ ਤੋਂ ਲੰਘ ਰਿਹਾ ਤੇ ਉਹਨੇ ਕੀ ਦੇਖਣਾ। ਸੋ ਇਹ ਵੀ ਡਿਪੈਂਡ ਕਰਦਾ ਕਿ ਜਦੋਂ ਆਪਾਂ ਪੰਜਾਬੀਆਂ ਦੀ ਗੱਲ ਕਰਦੇ ਹਾਂ ਕਿ ਆਪਾਂ ਪੰਜਾਬੀਆਂ ਨੂੰ ਕਿਹੜੀ ਨਜ਼ਰ ਨਾਲ ਦੇਖਦੇ ਹਾਂ। ਸੋ ਮੇਰੀ ਨਜ਼ਰ 'ਚ ਮੈਨੂੰ ਪੁੱਛੋਗੇ ਤਾਂ ਮੈਂ ਕਹੂੰਗਾ ਯਾਰ ਪੰਜਾਬੀ ਜਿੱਥੇ ਜਾਂਦੇ ਨੇ ਛਾ ਜਾਂਦੇ ਨੇ। ਫੋਰ ਐਗਜ਼ਾਮਪਲ ਦਿਲਜੀਤ ਭਾਜੀ ਵਰਲਡ ਟੂਰ ਕੀਤਾ, ਐਡਾ ਵੱਡਾ ਇੰਟਰਨੈਸ਼ਨਲ ਸਟੇਜ ਕੀਤਾ ਤੇ ਉਹਨਾਂ ਨੇ ਇਹੀ ਕਿਹਾ ਪੰਜਾਬੀ ਆ ਗਏ ਹੋਏ। ਸੋ ਸਾਡੇ ਲਈ ਬੜੀ ਪ੍ਰਾਊਡ ਦੀ ਗੱਲ ਆ। ਸੋ ਜਿੱਥੇ ਪੰਜਾਬ ਨੂੰ ਡੀਫੇਮ ਕਰਨ ਦੀ ਗੱਲ ਆਉਂਦੀ ਆ ਉੱਥੇ ਫਿਰ ਇੱਦਾਂ ਦੀਆਂ ਗੱਲਾਂ ਆ ਜਾਂਦੀਆਂ ਨੇ ਕਿ ਸ਼ਰਾਬ ਐਂਡ ਰੈਸਟ, ਜੋ ਵੀ ਐਗਜ਼ਾਮਪਲਸ ਹੋਣਗੀਆਂ ਹਨਾ। ਬਟ I think ਕਿ ਪੰਜਾਬ 'ਚ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਖੂਬਸੂਰਤ ਨੇ ਹਾਈਲਾਈਟ ਕਰ ਸਕਦੇ ਹਾਂ।
ਜਿਹੜੀਆਂ ਅਸੀਂ ਹਾਈਲਾਈਟ ਕਰ ਸਕਦੇ ਹਾਂ। ਪਰ ਕਦੇ ਕਿਤੇ, ਕਿਉਂਕਿ ਤੁਸੀਂ ਇਸ ਫੀਲਡ ਦੇ ਨਾਲ ਸੰਬੰਧਿਤ ਹੋ, ਕਦੇ ਮਹਿਸੂਸ ਹੁੰਦਾ ਵੀ ਜਿਹੜੀਆਂ ਗੱਲਾਂ ਸਾਨੂੰ ਹਾਈਲਾਈਟ ਕਰਨੀਆਂ ਚਾਹੀਦੀਆਂ ਉਹ ਅਸੀਂ ਉਸ ਲੈਵਲ 'ਤੇ ਹਾਈਲਾਈਟ ਨਹੀਂ ਕਰ ਸਕਦੇ? ਹੋ ਸਕਦਾ ਕਮਰਸ਼ੀਅਲ ਹੋਣਾ ਸਾਡੀ ਮਜਬੂਰੀ ਹੋਵੇ, ਹੋ ਸਕਦਾ ਵੀ ਕਿਸੇ ਦੇ ਵਿੱਚ, ਕਿਸੇ ਦੀ ਜੇਬ ਦੇ ਵਿੱਚ ਇੰਨਾ ਦਮ ਨਾ ਹੋਵੇ, ਸੋ ਇਸ ਕਰਕੇ ਥੋੜ੍ਹਾ ਜਿਹਾ ਅਸੀਂ ਲੈਗ ਬਿਹਾਈਂਡ ਹੋ ਜਾਂਦੇ ਹਾਂ।
ਮੈਨੂੰ ਲੱਗਦਾ ਕਿ ਦੇਖੋ ਕੈਨੇਡਾ ਦੇ ਵਿੱਚ ਪੰਜਾਬੀਆਂ ਨੂੰ 100 ਸਾਲ ਹੋ ਗਏ ਆਇਆਂ ਨੂੰ, ਐਂਡ ਜਿੱਥੇ ਵੀ ਪੰਜਾਬੀ ਜਾਂਦੇ ਨੇ ਦੁਨੀਆ 'ਚ ਕਿਤੇ ਵੀ, ਨਵਾਂ ਪੰਜਾਬ ਬਣ ਜਾਂਦਾ। ਸੋ ਇਹ ਆਪਣੇ ਆਪ 'ਚ ਹੀ ਇੱਕ ਬੜੀ ਵਧੀਆ ਹਾਈਲਾਈਟਿੰਗ ਪੁਆਇੰਟ ਆ ਕਿ ਕਿੱਡੇ ਦਿਲ ਹੋਣਗੇ, ਕਿੱਡਾ ਜਿਗਰਾ ਹੋਊਗਾ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਖੇਤਾਂ ਨੂੰ ਛੱਡ ਕੇ ਕਿਸੇ ਨਵੀਂ ਜਗ੍ਹਾ ਜਾ ਕੇ ਉੱਥੇ ਨਵਾਂ ਪੰਜਾਬ ਵਸਾ ਲੈਣਾ, ਇਹ ਮੈਨੂੰ ਲੱਗਦਾ ਦਲੇਰੀ ਦਾ ਕੰਮ ਹੈ। ਸੋ ਇਹ ਬਹੁਤ ਵੱਡੀ ਹਾਈਲਾਈਸ਼ਨ ਆ।
ਜੀ।
ਸੋ ਜਦੋਂ ਆਪਾਂ ਮੁੜ ਕੇ ਪਿੱਛੇ ਦੇਖਦੇ ਹਾਂ ਤੇ ਆਪਾਂ ਨੂੰ ਲੱਗਦਾ ਯਾਰ ਕਿ ਸਾਰਿਆਂ ਨੂੰ ਲੱਗਦਾ, ਕੁਛ ਨੂੰ ਲੱਗਦਾ ਕਿ ਯਾਰ ਸਾਡਾ ਪੰਜਾਬ ਸ਼ਾਇਦ ਪਿੱਛੇ ਆ। ਮੈਂ ਕਹਿੰਦਾ ਨਹੀਂ ਪਿੱਛੇ, ਸਾਡਾ ਪੰਜਾਬ ਬਹੁਤ ਅੱਗੇ ਆ। ਕਿਹੜੀ ਹੋਰ ਕੌਮ ਆ ਜਿਹੜੀ ਆਪਣੇ ਆਪਣੇ ਦੇਸ਼, ਆਪਣੀ ਸਟੇਟ ਨੂੰ ਛੱਡ ਕੇ ਕਿਸੇ ਹੋਰ ਜਾ ਕੇ ਨਵੀਂ ਸਟੇਟ ਰਚਾ ਕੇ ਤੇ ਉੱਥੇ ਇਤਿਹਾਸ ਬਣਾ ਦੇ, ਛੋਟਾ ਪੰਜਾਬ ਬਣਾ ਦੇ।
ਇੱਕ ਛੋਟਾ ਪੰਜਾਬ ਜਿੱਥੇ ਮਰਜ਼ੀ ਵਸਾ ਹੋਵੇ।
So it's a like a proud moment for all of us and ਮੈਨੂੰ ਤਾਂ ਲੱਗਦਾ ਕਿ ਪੰਜਾਬ ਜਿਹੜਾ ਆ ਉਹ ਜਿਹੜਾ ਪੰਜਾਬ 'ਚ ਜੰਮਿਆ, ਪੰਜਾਬ ਦੀ ਵੈਲਿਊ ਉਹਨੂੰ ਪਤਾ, ਤੇ ਬਾਹਰੋਂ ਜੇ ਕੋਈ ਬੰਦਾ ਉਹਨੂੰ ਇੱਦਾਂ ਕਹੀ ਜਾਵੇ ਤਾਂ ਉਹ ਕਹੀ ਜਾਵੇ ਉਹਨੂੰ, ਸਾਡੇ ਨਾਲ ਸਾਨੂੰ ਲੱਗਦਾ ਕੋਈ ਫਰਕ ਪੈਂਦਾ ਵੀ ਨਹੀਂ ਉਸ ਚੀਜ਼ ਦੇ ਨਾਲ।
ਐਬਸੋਲੂਟਲੀ। ਜੀ। ਅੱਛਾ, ਮੈਂ ਨਾ ਇਹ ਨੋਟ ਕਰਦੀ ਸੀ ਕਿਉਂਕਿ ਇਹ ਜਦੋਂ ਤੁਹਾਡੀਆਂ ਫਿਲਮਾਂ ਵੀ ਦੇਖੀ ਦੀਆਂ, ਤੁਸੀਂ ਪਰਫਾਰਮੈਂਸ ਤੁਹਾਡੀਆਂ ਦੇਖੀ ਦੀਆਂ, ਤੇ ਇਹ ਤੁਸੀਂ ਨੌਜਵਾਨ ਸੋਹਣੀ ਦਿੱਖ ਦੇ ਮਾਲਕ ਹੋ।
ਅੱਛਾ ਜੀ, thank you.
ਤੇ ਪਰ ਕਦੇ ਇਦਾਂ ਨਹੀਂ ਕਿਸੇ ਡਾਇਰੈਕਟਰ ਨੇ ਕਿਹਾ ਵੀ ਜੈ, ਮੈਂ ਤੁਹਾਡੇ ਲਈ ਇੱਕ ਕਿਰਦਾਰ ਲਿਖਿਆ ਜਿਹਦੇ ਵਿੱਚ ਤੁਸੀਂ ਨਾ ਕਿਸੇ ਤੇ ਹੱਥ ਨਹੀਂ ਚੱਕਣਾ, ਤੁਸੀਂ ਸਰ੍ਹੋਂ ਦਾ ਇੱਕ ਫੁੱਲਾਂ ਦਾ ਖੇਤ ਹੋਊਗਾ ਤੇ ਉੱਥੇ ਤੁਸੀਂ ਬਸ ਗਾਣੇ ਗਾਉਣੇ ਆ, ਇੱਕ ਤੁਹਾਡੇ ਨਾਲ ਪਿਆਰੀ ਜਿਹੀ ਕੋਈ ਐਕਟਰਸ ਹੋਊਗੀ ਤੇ ਤੁਸੀਂ ਦਰਖਤ ਦੇ ਆਲੇ ਦੁਆਲੇ ਘੁੰਮਣਾ।
ਹਾਂਜੀ। <laughs>
ਸੋ ਇਹੋ ਜਿਹੇ ਕਦੇ ਰੋਲ ਤੁਹਾਨੂੰ ਆਫਰ ਹੋਏ?
ਬਾਈ ਲੱਕ ਕਹਿ ਲਓ, ਬਾਈ ਚਾਂਸ ਕਹਿ ਲਓ ਕਿ ਮੇਰੀ ਜ਼ਿੰਦਗੀ 'ਚ ਮੈਂ ਜਿੰਨੇ ਵੀ ਆਪਣੀ ਜ਼ਿੰਦਗੀ 'ਚ ਜਿਹੜੇ ਵੀ ਸਟੈਪ ਲਏ ਨੇ, ਮੈਨੂੰ ਕਦੀ ਕਿਸੇ ਨੇ ਮੌਕਾ ਨਹੀਂ ਦਿੱਤਾ।
ਹੂੰ
So I created the opportunities by myself.
ਹੂੰ ਹੂੰ
So ਜਿੰਨੀਆਂ ਵੀ ਚੀਜ਼ਾਂ ਬਣਾਈਆਂ ਨੇ, ਉਹਨਾਂ ਸਾਰਿਆਂ ਦੇ ਆਈਡੀਆਜ਼ ਜਿਹੜੇ ਨੇ, ਉਹਨਾਂ ਦਾ ਜਿਹੜਾ ਸੀਡ ਆ ਉਹ ਪਹਿਲਾਂ ਹੀ ਮੇਰੇ ਦਿਮਾਗ 'ਚ ਸੀਗਾ।
ਹੂੰ
ਸੋ ਲਾਈਕਵਾਈਜ਼ ਮੈਨੂੰ ਕਦੀ ਕਿਸੇ ਨੇ ਇਹ ਓਪਰਚੁਨਿਟੀ ਜੇ ਕੋਈ ਦਿੱਤੀ ਆ ਤਾਂ ਮੈਨੂੰ ਕਦੀ ਪਸੰਦ ਨਹੀਂ ਆਈ।
ਹੂੰ
ਜੇ ਕਿਸੇ ਨੇ ਮੈਨੂੰ ਕੋਈ ਸਕ੍ਰਿਪਟ ਸੁਣਾਈ ਹੈ, ਮੈਨੂੰ ਪਸੰਦ ਨਹੀਂ ਆਈ। ਸੋ ਜਿੰਨੀਆਂ ਵੀ ਫਿਲਮਾਂ ਕੀਤੀਆਂ, ਇਹਨਾਂ ਸਾਰਿਆਂ ਦਾ ਜਿਹੜਾ ਸੀਡ ਹੈ, ਫੋਰ ਐਗਜ਼ਾਮਪਲ ਸ਼ੂਟਰ ਦਾ ਸਾਰਾ A ਤੋਂ ਲੈ ਕੇ Z ਤੱਕ ਸਾਰਾ ਆਈਡੀਆ ਮੇਰਾ ਸੀ।
ਹੂੰ
ਚੋਬਰ 'ਚ ਮੁੰਡਾ ਮੌਤ ਦਾ ਖੂਹ ਦੇ ਵਿੱਚ ਮੋਟਰਸਾਈਕਲ ਚਲਾਉਂਦਾ, ਉਹ ਮੈਂ ਸੋਚਿਆ ਸੀ ਮੈਂ ਇੱਦਾਂ ਕਰਨਾ ਆ।
ਹੂੰ
ਮੈਡਲ 'ਚ ਉਹਨੂੰ ਹੀਅਰਿੰਗ ਪ੍ਰੋਬਲਮ ਆ, ਉਹਨੂੰ ਸੁਣਦਾ ਨਹੀਂ ਗਾ, ਉਹ ਲਿਪ ਰੀਡ ਕਰਦਾ ਆ।
ਹੂੰ ਹੂੰ
ਉਹ ਮੇਰੇ ਫਾਦਰ ਦਾ ਰੀਅਲ ਇੰਸੀਡੈਂਟ ਆ ਜਿੱਥੋਂ ਮੈਂ ਇੰਸਪਾਇਰ ਹੋਇਆ ਸੀਗਾ।
ਓ ਜੀ।
ਹਾਂਜੀ, ਜੇ ਜੱਟ ਵਿਗੜ ਗਿਆ ਦੇ ਜਿਹੜੇ ਰਾਈਟਰ ਨੇ ਉਹ ਹੈਦਰਾਬਾਦ ਤੋਂ ਨੇ।
ਹੂੰ
ਸੋ ਵੀ ਟਰਾਈਡ ਕਿ ਆਪਾਂ ਪੰਜਾਬੀ ਸਿਨੇਮੇ 'ਚ ਹੋਰ ਸਟੇਟਾਂ ਦੇ ਬੰਦੇ ਵੀ ਲੈ ਕੇ ਆਈਏ ਤਾਂ ਕਿ ਪੰਜਾਬੀ ਸਿਨੇਮਾ ਨੂੰ ਬਿਲਡ ਕਰਨ ਦੀ ਜਿਹੜੀ ਜ਼ਰੂਰਤ ਆ ਉਹ ਕੀਤੀ ਜਾਵੇ।
ਹੂੰ
ਐਂਡ now ਆਮ ਪਲੈਨਿੰਗ ਕਿ ਐਕਸ਼ਨ ਇੰਨਾ ਕੀਤਾ ਆ, ਹੁਣ ਸਮਥਿੰਗ ਫਰੈਸ਼ ਕੁਛ ਨਵਾਂ ਕੀਤਾ ਜਾਵੇ ਜਿਹੜਾ ਪਹਿਲਾਂ ਇੰਡਸਟਰੀ 'ਚ ਮਿਸਿੰਗ ਆ।
ਜੀ। ਹੂੰ
ਸੋ ਸਮਥਿੰਗ ਸਰਪ੍ਰਾਈਜ਼ਿੰਗ, ਬੜਾ ਮਤਲਬ ਵਧੀਆ ਚੀਜ਼ ਆ ਜਿਹੜੀ।
ਦੇਖਣ ਨੂੰ ਮਿਲ ਸਕਦਾ।
ਹਾਂਜੀ ਹਾਂ, ਨੈਕਸਟ।
ਅੱਛਾ, ਮੈਨੂੰ ਨਾ ਤੁਸੀਂ ਇੰਟਰਵਿਊ ਤੋਂ ਪਹਿਲਾਂ ਜਦੋਂ ਆਪਾਂ ਸ਼ੁਰੂ ਦੇ ਵਿੱਚ ਗੱਲਾਂ ਬਾਤਾਂ ਕਰਦੇ ਸੀ, ਤੁਸੀਂ ਮੈਨੂੰ ਦੱਸਿਆ ਵੀ ਤੁਸੀਂ BDS ਕੀਤੀ ਹੋਈ ਹੈ, ਦੰਦਾਂ ਦੀ ਡਾਕਟਰ ਬਣਨਾ ਸੀ।
ਹਾਂਜੀ।
ਮਾਪਿਆਂ ਨੇ ਆਖਿਆ ਸੀ ਵੀ ਭਾਈ ਮੁੰਡਾ ਦੰਦ ਲੋਕਾਂ ਦੇ ਸਹੀ ਕਰੂਗਾ, ਤੇ ਪਰ ਕਿਸਮਤ ਨੇ ਤੁਹਾਨੂੰ ਅਜਿਹਾ ਇਨਸਾਨ ਬਣਾ ਦਿੱਤਾ, ਇਨਸਾਨ ਨਹੀਂ ਬਣਾਇਆ, ਕਿਸਮਤ ਦੇ ਵਿੱਚ ਤੁਹਾਡੇ ਇਹੋ ਜਿਹੇ ਕਿਰਦਾਰ ਲਿਖੇ ਹੋਏ ਸੀ ਕਿ ਤੁਸੀਂ ਲੋਕਾਂ ਦੇ ਦੰਦ ਭੰਨਣ ਲੱਗ ਗਏ।
ਰਾਈਟ, ਹਾਂਜੀ। ਹਾਂਜੀ, ਤੋੜਨੇ ਸੀਗੇ, <laughs> ਬਣਾ ਜੋੜਨੇ ਨਹੀਂ ਸੀਗੇ।
ਸੋ ਹੁਣ ਕਦੇ ਘਰੋਂ ਇਹ ਉਲਾਂਭਾ ਆਉਂਦਾ ਵੀ ਭਾਈ ਅਸੀਂ ਤਾਂ ਤੈਨੂੰ ਡਾਕਟਰ ਬਣਾਇਆ ਸੀ, ਵੀ ਤੂੰ ਇਹ ਕਿਹੜੇ ਕੰਮਾਂ 'ਚ ਪੈ ਗਿਆ?
ਨਹੀਂ, ਮੇਰੇ ਘਰ 'ਚ ਮੇਰੀ ਫੈਮਿਲੀ, ਜਿੱਦਾਂ ਮੇਰੇ ਮੰਮੀ ਆ, ਛੋਟਾ ਬ੍ਰਦਰ ਆ।
ਹੂੰ ਹੂੰ
ਤੇ ਜਦੋਂ ਮੈਂ ਇਸ ਲਾਈਨ 'ਚ ਆਇਆ ਉਦੋਂ ਮੈਂ ਕਾਲਜ 'ਚ ਹੀ ਸੀਗਾ ਤੇ ਮੇਰੇ ਘਰਦਿਆਂ ਨੂੰ ਪਤਾ ਵੀ ਨਹੀਂ ਸੀ ਮੇਰੀ ਸਾਰੀ ਸਟਰਗਲ, ਜੋ ਮਿਹਨਤ ਆ, ਕਿਸੇ ਦਾ ਉਹਨਾਂ ਨੂੰ ਕਿਸੇ ਭਣਕ ਵੀ ਨਹੀਂ ਹੈਗੀ ਛੋਟੀ ਜਿਹੀ।
ਹੂੰ ਹੂੰ
ਜਦੋਂ ਮੇਰਾ ਟੀਵੀ 'ਤੇ ਸ਼ੋਅ ਆਉਣ ਲੱਗਿਆ, ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਮੁੰਡਾ ਟੀਵੀ 'ਤੇ ਆਉਂਦਾ ਆ।
ਤੇ ਸ਼ੋਅ ਸੀਗਾ ਟਸ਼ਨ ਦਾ ਪੈਗ।
ਪੈਗ, ਹਾਂਜੀ, ਪੰਜਾਬੀ ਐਂਟਰਟੇਨਮੈਂਟ ਦਾ ਗਿਆਨ ਉਹਦਾ ਮਤਲਬ ਸੀ।
ਹੂੰ ਜੀ।
ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਦੋਂ ਨੂੰ ਉਹ ਸ਼ੋਅ ਕਾਫੀ ਪਪੂਲਰ ਹੋ ਗਿਆ ਸੀ।
ਹੂੰ
ਸੋ ਉਹਨਾਂ ਕੋਲ ਜਿਹੜਾ ਡਿਸੀਜਨ ਚੋਇਸ ਕਰਨ ਦੀ ਜਿਹੜੀ ਆਪਸ਼ਨ ਸੀਗੀ, ਉਹ ਕਾਫੀ ਕਨਫਿਊਜ਼ਿੰਗ ਸੀਗੀ, ਕਿਉਂਕਿ ਜਦੋਂ ਲੋਕ ਆਉਂਦੇ ਸੀਗੇ ਉਹ ਐਪਰੀਸ਼ੀਏਟ ਕਰਦੇ ਸੀ।
<laughs> ਜੀ। ਹਾਂ।
ਸੋ ਉਹ ਕਹਿੰਦੇ ਸੀ ਫੋਟੋ ਕਰਾਉਣੀ ਆ ਤੁਹਾਡੇ ਮੁੰਡੇ ਨਾਲ।
ਹੂੰ
ਸੋ ਹੁਣ ਘਰਦਿਆਂ ਲਈ ਮੈਂ ਡਾਕਟਰ ਬਣ ਰਿਹਾ ਸੀ।
ਹੂੰ
ਸੋ ਮੈਨੂੰ ਸੀ, ਨਾਲੇ ਮੈਨੂੰ ਲੱਗਦਾ ਕਿ ਸਾਡੇ ਸਾਰੇ ਪੰਜਾਬੀਆਂ ਦੇ ਘਰ ਦੇ ਜਿਹੜੇ ਹੁੰਦੇ ਨੇ, ਉਹ ਕਦੀ ਵੀ ਜ਼ਿੰਦਗੀ 'ਚ ਕਦੀ ਫੋਰਸਫੁਲੀ ਕਿਸੇ ਨੂੰ ਕੁਛ ਕਹਿੰਦੇ ਨਹੀਂ ਗੇ ਕਿ ਆਹ ਕਰਨਾ ਹੀ ਕਰਨਾ।
ਹੂੰ ਹੂੰ
ਦੇ ਜਸਟ ਵਾਂਟ ਕਿ ਯਾਰ ਉਹ ਤੁਹਾਡੇ ਲਈ ਵਧੀਆ ਸੋਚਦੇ ਨੇ, ਦੇ ਵਾਂਟ ਕਿ ਤੁਹਾਡਾ ਫਿਊਚਰ ਵਧੀਆ ਹੋਵੇ।
ਹੂੰ
They are concerned, they are not ਕਿ ਉਹ ਤੁਹਾਡੇ ਲਈ ਜ਼ਿੱਦ ਨਹੀਂ ਪਕਾ ਕੇ ਬੈਠੇ ਕਿ ਤੁਹਾਨੂੰ ਮੈਂ ਕਹਿ ਤਾ ਐ ਐ ਤੇ ਐ ਹੋਣਾ ਚਾਹੀਦਾ।
ਜੀ। ਹੂੰ ਹੂੰ
ਕਿਉਂਕਿ ਜੇ ਇਹ ਗੱਲ ਨਾ ਹੁੰਦੀ ਤਾਂ ਫਿਰ ਸਾਰੇ ਜਿੰਨੇ ਸਾਡੇ ਯੰਗਸਟਰਸ ਉੱਥੋਂ ਛੱਡ ਕੇ ਪੰਜਾਬ ਇੱਥੇ ਆਏ, ਉਹ ਨਹੀਂ ਆ ਸਕਣਾ ਸੀ।
ਜੀ। ਹੂੰ
ਸੋ ਉੱਦਾਂ ਹੀ ਮੇਰੇ ਘਰ ਦੇ ਸੀ, ਉਹਨਾਂ ਨੂੰ ਸੀ ਕਿ ਅਸੀਂ ਚਾਹੁੰਦੇ ਸੀ ਡਾਕਟਰ ਬਣਨਾ, ਉਹ ਬਣ ਰਿਹਾ, ਬਟ ਉਹ ਜੋ ਚਾਹੁੰਦਾ ਆ ਕਿ ਉਹਨੂੰ ਇੰਨੀ ਫਰੀਡਮ ਦਿੱਤੀ ਜਾਵੇ।
ਹੂੰ
ਸੋ ਮੇਰੇ ਡੈਡ ਜਿਹੜੇ ਸੀਗੇ ਉਹ ਪੰਚਾਇਤੀ ਵਿਭਾਗ ਦੇ ਵਿੱਚ ਇੰਜੀਨੀਅਰ ਸੀਗੇ।
ਹੂੰ
ਸੋ ਉਹਨਾਂ ਨੂੰ ਇੰਨੀ ਕੁ ਮਤਲਬ ਮੈਨੂੰ ਲੱਗਦਾ ਕਿ ਸੈਂਸ ਸੀਗੀ ਕਿ ਇਹ ਜੋ ਕਰਨਾ ਚਾਹੁੰਦਾ ਇਹਨੂੰ ਕਰ ਲੈਣ ਦਿਓ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਬੱਚੇ ਜਦੋਂ ਕੁਛ ਆਪ ਕਰਨਾ ਚਾਹੁੰਦੇ ਜ਼ਿੰਮੇਵਾਰੀ ਦੇ ਨਾਲ, ਤੇ ਉਹ ਫਿਰ ਕੁਛ ਵੱਡਾ ਹੀ ਕਰਦੇ ਆ।
ਜੀ, ਐਬਸੋਲੂਟਲੀ। ਨਾਲੇ ਪੈਸ਼ਨ ਨੂੰ ਜਦੋਂ ਤੁਸੀਂ ਪ੍ਰੋਫੈਸ਼ਨ ਬਣਾਉਂਦੇ ਹੋ, ਹਨਾ?
ਹਾਂ, ਪਰ ਹਾਂਜੀ, ਫਿਰ ਉਹ ਇੱਦਾਂ ਘਰਦਿਆਂ ਨੇ ਸਪੋਰਟ ਹੀ ਕੀਤੀ ਇਨਫੈਕਟ।
ਜੀ, ਵੰਡਰਫੁਲ। ਅੱਛਾ, ਮੈਂ ਇੱਕ ਹੋਰ ਚੀਜ਼ ਨੋਟ ਕੀਤੀ ਵੀ ਤੁਸੀਂ ਜਦੋਂ ਆਪਣੀ ਸ਼ੁਰੂਆਤ ਕੀਤੀ ਆ 2010, ਤੁਸੀਂ MTV ਦੇ ਇੱਕ ਰਿਐਲਿਟੀ ਸ਼ੋਅ ਲਈ ਅਪੀਅਰ ਹੋਏ ਸੀਗੇ, ਤੇ ਫਿਰ ਕੀ ਗੱਲ ਉੱਥੇ ਗੱਲ ਨਹੀਂ ਬਣੀ?
ਸ਼ੋਅ, ਹਾਂ, ਹਾਂਜੀ।
ਫਿਰ ਤੁਸੀਂ ਉਸ ਤੋਂ ਬਾਅਦ ਚਲੋ ਤੁਹਾਡਾ ਸ਼ੋਅ ਜਿਹੜਾ ਉਹ ਕਾਫੀ ਮਕਬੂਲ ਹੋਇਆ, ਕਿਉਂਕਿ ਸਾਡੇ ਕੁਲੀਗ ਵੀ ਦੱਸ ਰਹੇ ਸੀ, ਕਹਿੰਦੇ ਵੀ ਉਹ ਸ਼ੋਅ ਬੜਾ ਪਪੂਲਰ ਸੀਗਾ।
ਰਾਈਟ, ਹਾਂਜੀ।
ਅਨਫੋਰਚੂਨੇਟਲੀ ਮੈਂ ਨਹੀਂ ਦੇਖ ਸਕੀ।
ਹਾਂਜੀ।
ਤੇ ਪਰ ਫਿਰ MTV ਦੇ ਨਾਲ ਫਿਰ ਕੀ ਹੋ ਗਿਆ ਉੱਥੇ? ਕਿਉਂ ਨਹੀਂ ਤੁਹਾਨੂੰ ਕੋਈ ਵਧੀਆ ਚਾਂਸ ਮਿਲਿਆ ਕਿ ਮਿਲ ਗਿਆ ਸੀ?
ਨਹੀਂ, ਮੈਂ ਉਹਦਾ ਵਿਨਰ ਆ ਉਸ ਸ਼ੋਅ ਦਾ।
ਅੱਛਾ,
ਹਾਂਜੀ, ਉਸ ਰਿਐਲਿਟੀ ਸ਼ੋਅ ਦਾ ਵਿਨਰ ਸੀਗਾ ਮੈਂ।
ਕਿਹੜਾ ਰਿਐਲਿਟੀ ਸ਼ੋਅ ਸੀ?
ਉਹ ਸਟੰਟ ਮੇਨੀਆ ਸੀਗਾ।
ਸਟੰਟ ਮੇਨੀਆ, ਜੀ।
ਰਾਈਟ, ਹਾਂਜੀ, ਉਹਦਾ ਵਿਨਰ ਆ ਮੈਂ। ਤੇ ਉਸ ਤੋਂ ਬਾਅਦ ਮੈਨੂੰ ਇਹ ਪਤਾ ਲੱਗਿਆ।
ਅੱਛਾ, ਇੰਟਰਰਪਟ ਕਰਦਾ।
ਹਾਂਜੀ।
ਅੱਛਾ, ਉਹ ਵੀ ਸਟੰਟ ਮੇਨੀਆ ਸੀ?
ਰਾਈਟ।
ਤੇ ਫਿਰ ਕਿਸਮਤ ਨੇ ਤੁਹਾਡੇ ਤੋਂ ਸਟੰਟ ਹੀ ਕਰਾਈ ਜਾਣੀ ਸੀ, ਹੋ ਸਕਦਾ।
ਜਿੱਦਾਂ ਇਹ ਪਰਮਾਤਮਾ ਦੀ ਮਰਜ਼ੀ ਹੁੰਦੀ ਆ।
<laughs>
ਜਿੱਦਾਂ ਤੁਸੀਂ ਮੈਨੂੰ ਇਹ ਪੁੱਛਦੇ ਕਿ ਤੁਸੀਂ ਕਦੋਂ ਸੋਚਿਆ ਕਿ ਤੁਸੀਂ ਐਕਟਰ ਬਣਨਾ, ਤਾਂ ਅਜੇ ਦੇਵਗਨ ਦੀ ਇੱਕ ਫੋਟੋ ਹੁੰਦੀ ਸੀ, ਉਹ ਦੋ ਮੋਟਰਸਾਈਕਲਾਂ ਤੇ ਖੜ੍ਹ ਕੇ ਐਂ ਆਉਂਦੇ ਹੁੰਦੇ ਸੀ, ਪਰ ਮੈਨੂੰ ਫਿਲਮ ਦਾ ਨਾਮ ਨਹੀਂ ਪਤਾ ਕਿਆ।
ਹਾਂ, ਫੂਲ ਔਰ ਕਾਂਟੇ <laughs> ਜੀ।
ਰਾਈਟ, ਹਾਂਜੀ। ਉਹ ਫੋਟੋ ਦੇਖੀ ਸੀ, ਮੈਨੂੰ ਲੱਗਦਾ ਸੀ ਜੇ ਐਕਟਰ ਬਣਨਾ ਨਾ ਤਾਂ ਇੱਦਾਂ ਆਉਣਾ ਚਾਹੀਦਾ ਬੰਦੇ ਨੂੰ ਮੋਟਰਸਾਈਕਲ ਤੇ ਖੜ੍ਹ ਕੇ। ਤੇ ਉਹ that was an inspiration ਕਿ ਇਹ ਮੈਨੂੰ ਸਿੱਖਣਾ ਪੈਣਾ।
ਹਾਂ ਜੀ।
ਉੱਥੋਂ ਮੈਂ ਉਹ ਸਿੱਖਣਾ ਸ਼ੁਰੂ ਕੀਤਾ। ਹੈਗੇ ਉਹ ਸਾਰੇ ਪੁੱਠੇ ਕੰਮ ਹੀ ਨੇ, ਪਰ
ਤਾਂ ਦੋ ਮੋਟਰਸਾਈਕਲ ਤੇ ਬੈਲੈਂਸ ਕੀਤਾ ਤੁਸੀਂ?
ਨਹੀਂ, ਮੈਂ ਨਹੀਂ ਕੀਤਾ ਕਦੀ।
ਅੱਛਾ, ਇਮੇਜਿਨ ਕੀਤਾ।
ਜਸਟ ਇੱਕ ਜਿੱਦਾਂ ਥਾਟ ਮਿਲਿਆ ਕਿ ਇੱਦਾਂ ਕਰਨਾ ਪੈਣਾ ਤੁਹਾਨੂੰ ਮੋਟਰਸਾਈਕਲ ਤੇ, ਤਾਂ ਹੋਊਗਾ, ਤੁਸੀਂ ਤਾਂ ਫਿਲਮਾਂ 'ਚ ਜਾਓਗੇ।
ਹਾਂ।
ਕਿਉਂਕਿ ਅਸੀਂ ਬਹੁਤ ਹੀ ਮੀਡੀਓਕਰ, ਲੋਅਰ ਮੀਡੀਓਕਰ, ਮੀਡੀਓਕਰ ਵੀ ਨਹੀਂ, ਤੇ ਉੱਥੇ ਤੁਹਾਨੂੰ ਨਾ ਦੱਸਣ ਵਾਲਾ ਕੋਈ, ਨਾ ਤੁਹਾਨੂੰ ਕੋਈ ਗਾਈਡ ਕਰਨ ਵਾਲਾ।
ਹੂੰ ਹੂੰ
ਤੁਸੀਂ ਜੋ ਦੇਖ ਲਿਆ, ਤੁਹਾਨੂੰ ਲੱਗਦਾ ਤੁਸੀਂ ਆਪਦੇ ਦਿਮਾਗ ਨਾਲ ਹੀ ਬਸ ਓਕੇ ਆ, ਇਹ ਜੋ ਤੁਹਾਨੂੰ ਪਤਾ ਲੱਗ ਜੇ ਉੱਦਾਂ ਹੀ ਹੋ ਜਾਂਦਾ।
ਹੂੰ
then ਉਹ ਉੱਥੇ ਉਹ ਰਾਈਡਿੰਗ ਸ਼ੁਰੂ ਕੀਤੀ, ਮਾਰਸ਼ਲ ਆਰਟਸ ਮੈਂ ਬਲੈਕ ਬੈਲਟ ਸੀਗਾ।
ਵੰਡਰਫੁਲ।
ਐਂਡ ਜਦੋਂ ਮੈਂ ਸਟੰਟ ਮੇਨੀਆ ਦਾ ਉਹ ਸ਼ੋਅ ਜਿੱਤਿਆ, then I realised, ਉਹ ਤੋਂ ਬਾਅਦ ਮੈਂ ਇੱਕ ਐਡ ਕੀਤੀ। ਉਸ ਐਡ ਨੂੰ ਜਦੋਂ ਮੈਂ ਕਰ ਲਿਆ ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਉਸ ਐਡ ਦੇ ਥੱਲਿਓਂ, ਹੈਲਮਟ ਦੇ ਥੱਲਿਓਂ ਕਿ ਰਿਤਿਕ ਰੋਸ਼ਨ ਨੇ ਨਿਕਲਣਾ, ਮੈਂ ਨਹੀਂ ਨਿਕਲਣਾ।
ਅੱਛਾ ਜੀ।
ਹਾਂਜੀ, that incident ਨੇ ਮੈਨੂੰ ਥੋੜ੍ਹਾ ਇੱਦਾਂ ਚੇਂਜ ਕੀਤਾ ਕਿ ਮੈਂ ਬਿਹਾਈਂਡ ਦਾ ਕੈਮਰਾ ਨਹੀਂ ਰਹਿਣਾ ਸੀ, ਮੈਂ ਤਾਂ ਫਰੰਟਲੀ ਕਰ ਰਿਹਾ ਸੀ।
ਹੂੰ ਹੂੰ ਹੂੰ
ਫਿਰ ਮੈਨੂੰ ਪਤਾ ਲੱਗਿਆ, ਅੱਛਾ, ਇਹ ਸਾਰੇ ਐਕਟਰ ਆਪ ਨਹੀਂ ਕਰਦੇ, ਇਹਨਾਂ ਦਾ ਬੰਦਾ ਕੋਈ ਹੋਰ ਕਰਦਾ ਹੈ।
ਬਾਡੀ ਡਬਲ। ਹਾਂ।
ਫਿਰ ਇਸ ਕਰਕੇ ਸਾਰੀਆਂ ਫਿਲਮਾਂ 'ਚ ਐਕਸ਼ਨ ਮੈਂ ਆਪ ਕਰਦਾ, because I feel ਕਿ ਯਾਰ ਆਡੀਅੰਸ ਚੀਟ ਨਹੀਂ ਕਰ ਸਕਦਾ ਮੈਂ ਆਡੀਅੰਸ ਨਾਲ, ਕਿਉਂਕਿ ਉਹਨਾਂ ਦੀ ਬਹੁਤ ਹਾਰਡ ਅਰਨਡ ਮਨੀ ਉਹ ਜਿਹੜੀ ਸਪੈਂਡ ਕਰਦੇ ਆ।
ਹੂੰ ਹੂੰ
ਸੋ ਮੈਨੂੰ ਹੱਲੇ ਇੱਦਾਂ ਲੱਗਦਾ, ਐਂਡ ਇਸ ਕਰਕੇ ਮੈਨੂੰ ਟੌਮ ਕਰੂਜ਼ ਘੈਂਟ ਲੱਗਦੇ ਆ।
ਆਫ ਕੋਰਸ। ਹਾਂ,
ਐਂਡ ਫਿਰ ਉਹ ਸ਼ੋਅ ਤੋਂ ਬਾਅਦ ਮੇਰਾ ਜਿਹੜਾ ਦੂਸਰਾ ਸ਼ੋਅ ਸੀ, ਉਹ ਉੱਥੇ ਬਹੁਤ ਟੱਚਵੁੱਡ ਬਹੁਤ ਵਧੀਆ ਉਹਦਾ ਰਿਸਪੌਂਸ ਸੀ, ਬਹੁਤ ਵਧੀਆ ਚੱਲਦਾ ਸੀ ਉਹ ਜਿਹਾ।
ਵੰਡਰਫੁਲ। ਅੱਛਾ, ਹੁਣ ਆਪਾਂ ਉਹਨੇ ਤੁਹਾਡੀ ਇਸ ਫਿਲਮ ਦੇ ਬਾਬਤ ਗੱਲਬਾਤ ਕਰਦੇ ਹਾਂ। ਬਦਨਾਮ ਇਸ ਫਿਲਮ ਦਾ ਨਾਂ, ਤੇ ਬੜੇ ਵੱਡੇ ਵੱਡੇ ਨਾਮ, ਮੁਕੇਸ਼ ਰਿਸ਼ੀ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਦੇ ਹਾਂ ਤੇ ਉਹਨਾਂ ਨੂੰ ਸਾਰੀ ਉਮਰ ਹੋ ਗਈ ਥੀਏਟਰ ਦੇ ਵਿੱਚ, ਫਿਰ ਫਿਲਮਾਂ ਦੇ ਵਿੱਚ, ਕਮਾਲ ਦੇ ਐਕਟਰ ਨੇ।
ਹਾਂਜੀ।
ਨਿਰਮਲ ਰਿਸ਼ੀ ਜੀ ਇੰਸਟੀਟਿਊਸ਼ਨ ਨੇ ਜਿਨ੍ਹਾਂ ਤੋਂ ਸਿੱਖਣ ਨੂੰ ਬੜਾ ਕੁਝ ਮਿਲਦਾ, ਤੇ ਤੁਹਾਡੇ ਨਾਲ ਜੈਸਮਿਨ ਬਸੀਨ ਨੇ।
ਹਾਂਜੀ, ਰਾਈਟ,
ਸੋ ਇਸ ਫਿਲਮ ਦਾ ਐਕਸਪੀਰੀਅੰਸ, ਤਜਰਬਾ ਤੁਹਾਨੂੰ ਕਿਹੋ ਜਿਹਾ ਰਿਹਾ ਤੇ ਇਸ ਫਿਲਮ ਦੇ ਬਾਬਤ ਕੀ ਕਹੋਗੇ?
ਇਹ ਬਹੁਤ ਹੀ ਜ਼ਿਆਦਾ ਵਧੀਆ।
ਹੂੰ
ਸੋ ਮੈਨੂੰ ਤਾਂ ਲੱਗਦਾ ਕਿ ਜਿਹੜੀ ਫਿਲਮ ਆ ਇੱਕ ਡਾਇਰੈਕਟਰ ਲਈ it's like ਉਹਦੇ ਬੱਚਿਆਂ ਵਾਂਗੂ, ਕਿ ਉਹ ਕਦੀ ਵੀ ਉਹਦਾ ਬੁਰਾ ਨਹੀਂ ਸੋਚ ਸਕਦੇ।
ਹੂੰ ਹੂੰ
ਇੱਕ ਆਰਟਿਸਟ ਲਈ ਇੱਦਾਂ ਹੁੰਦਾ ਕਿ ਇਹ ਜਿੱਦਾਂ ਇੱਕ ਕਲਾਸ, ਕਿ ਉਹਨੇ ਕਲਾਸ ਦੇ ਵਿੱਚ ਵਧੀਆ ਨੰਬਰ ਲੈਣੇ ਆ, ਬਹੁਤ ਇੰਪੋਰਟੈਂਟ ਆ, ਤੇ ਉਹਨੂੰ ਬਹੁਤ ਪੈਸ਼ਨ ਦੇ ਨਾਲ ਕਰਨਾ ਪੈਂਦਾ, ਤਾਂ ਹੀ ਤੁਸੀਂ ਪਾਸ ਹੋ ਕੇ ਅਗਲੀ ਕਲਾਸ 'ਚ ਜਾਂਦੇ ਆ। ਸੋ ਸਾਰੇ ਐਕਟਰਸ ਗ੍ਰੇਟ ਸੀ, ਇਹ ਮੁਕੇਸ਼ ਰਿਸ਼ੀ ਜੀ, ਵ੍ਰਿਜੇਸ਼ ਹਿਰਜੀ ਜੀ ਜਿਹੜੇ ਗੋਲਮਾਲ ਦੇ ਵਿੱਚ ਸੀਗੇ, ਅਭਿਮਨਿਊ ਸਿੰਘ, ਰਜ਼ਾ ਮੁਰਾਦ ਮੇਰੇ ਡੈਡ ਦੇ ਫੇਵਰੇਟ ਸੀਗੇ। ਸੋ ਇਹ ਸਾਰੇ ਐਕਟਰਸ, ਨਿਰਮਲ ਰਿਸ਼ੀ ਜੀ, ਪਦਮ ਸ਼੍ਰੀ। ਸੋ ਜਦੋਂ ਇਹਨਾਂ ਸਾਰੇ ਐਕਟਰਸ ਨਾਲ ਤੁਸੀਂ ਕੰਮ ਕਰਦੇ ਨਾ, ਤੁਸੀਂ ਇੰਨਾ ਲਾਈਟ ਫੀਲ ਕਰਦੇ ਆ, because ਜਦੋਂ ਤੁਹਾਡੇ ਸਰਾਊਂਡਿੰਗ ਗੁੱਡ ਐਕਟਰਸ ਹੋਣ, ਤੁਹਾਡਾ ਕੰਮ ਘਟ ਜਾਂਦਾ।
ਐਬਸੋਲੂਟਲੀ।
ਹਾਂ, ਸੋ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਐਂਡ ਆਮ ਗਲੈਡ ਕਿ ਉਹ ਸਾਡੀ ਫਿਲਮ ਦਾ ਹਿੱਸਾ ਬਣੇ ਐਂਡ ਥੋੜਾ ਪ੍ਰਾਊਡ ਫੀਲ ਹੁੰਦਾ। ਕਿਸੇ ਨੇ ਕਮੈਂਟ ਕੀਤਾ ਸੀ ਬੜਾ ਵਧੀਆ, ਕਹਿੰਦੇ ਕਿ ਪੰਜਾਬ ਦੇ ਲੋਕ ਇੱਥੋਂ ਜਾਂਦੇ ਆ ਬਾਲੀਵੁੱਡ ਕੰਮ ਕਰਨ ਤੇ ਇਹਨਾਂ ਨੇ ਬਾਲੀਵੁੱਡ ਵਾਲੇ ਪੰਜਾਬ 'ਚ ਇਕੱਠੇ ਕਰੇ ਹੋਏ ਨੇ ਇੰਨੇ ਜ਼ਿਆਦੇ।
ਵੰਡਰਫੁਲ।
ਸੋ ਇਹ ਵਧੀਆ ਲੱਗਦਾ।
ਜੀ।
ਐਂਡ ਇੱਥੇ ਮੈਂ ਜਦੋਂ ਸਰੀ 'ਚ ਥੀਏਟਰ ਵਿਜ਼ਿਟ ਕਰਦਾ ਆ ਤਾਂ ਲੋਕ ਐਪਰੀਸ਼ੀਏਟ ਕਰਦੇ, ਉਹ ਕਹਿੰਦੇ ਅਸੀਂ ਫਿਲਮ ਦੇਖ ਕੇ ਸਾਨੂੰ ਲੱਗਦਾ ਹੀ ਨਹੀਂਗਾ ਕਿ ਯਾਰ ਪੰਜਾਬੀ ਸਿਨੇਮੇ 'ਚ ਇੱਦਾਂ ਦੀ ਫਿਲਮ ਬਣੀ ਆ। ਸੋ ਇਹ ਲੋਕਾਂ ਦੀ ਵਰਡਿੰਗ ਆ, ਕਿਉਂਕਿ ਇੱਕ as an maker, as an actor, ਜਦੋਂ ਅਸੀਂ ਫਿਲਮ ਨੂੰ ਦੇਖਦੇ ਹਾਂ, ਸਾਨੂੰ ਆਪਣੇ ਆਪ ਨੂੰ ਤਾਂ ਹਰ ਬੰਦੇ ਨੂੰ ਆਪਣੇ ਘਰ ਦੀ ਸਬਜ਼ੀ ਵਧੀਆ ਹੀ ਲੱਗਦੀ ਆ, ਉਹਨੂੰ ਲੱਗਦਾ ਅਸੀਂ ਬਹੁਤ ਘੈਂਟ ਕੰਮ ਕਰਤਾ।
ਜੀ। ਜੀ।
ਪਰ ਜਦੋਂ ਲੋਕ ਆਡੀਅੰਸ ਦੇਖਦੇ ਐਪਰੀਸ਼ੀਏਟ ਕਰਦੇ ਆ, that's a whole different thing. And ਉਹੀ ਮੈਨੂੰ ਲੱਗਦਾ ਇੱਕ ਐਕਟਰ ਦੀ ਭੁੱਖ ਹੁੰਦੀ ਆ ਕਿ ਜਦੋਂ ਆਡੀਅੰਸ ਕਵੇ ਕਿ ਬਹੁਤ ਵਧੀਆ।
ਸਹੀ ਅਵਾਰਡ ਉਹੀ ਆ ਤੁਹਾਡੇ ਵਾਸਤੇ, ਹੈ ਨਾ?
ਹਾਂਜੀ, ਔਰ reward and everything, not only award, ਮਤਲਬ ਚੰਗਾ ਮਾੜਾ ਸਾਰਾ ਕੁਝ ਸਿਰ ਮੱਥੇ ਉਹਨਾਂ ਦਾ ਹੀ ਹੈ।
ਜੀ। ਵੰਡਰਫੁਲ। ਅੱਛਾ, ਜੇ ਤੁਸੀਂ ਅਦਾਕਾਰੀ ਦੇ ਨਾਲ ਨਾਲ ਗਾਉਂਦੇ ਵੀ ਰਹੇ ਹੋ ਤੇ ਹੁਣ ਗਾਉਣਾ ਛੱਡਤਾ ਕਿ ਘਟਾਤਾ, ਰਿਆਜ਼ ਕਰਦੇ ਹੋ?
ਹਾਂਜੀ, ਟਰਾਈ ਕੀਤਾ ਸੀ। ਨਹੀਂ, ਮੇਰੇ ਗਾਣੇ ਚੱਲੇ ਨਹੀਂ ਉਦੋਂ, ਫਿਰ ਮੈਂ ਕੀਤੇ ਨਹੀਂ। ਮੈਂ ਕਿਹਾ ਇਹ ਚੱਲ ਹੀ ਨਹੀਂ ਰਹੇ, ਰਹਿਣ ਦੋ ਕਰਨ ਨੂੰ। ਫਿਰ ਮੈਂ ਕਿਹਾ ਜਿਹੜਾ ਕੰਮ ਬੰਦੇ ਦਾ ਚੱਲਦਾ ਉਹੀ ਕਰਨਾ ਚਾਹੀਦਾ।
ਅੱਛਾ। ਹਾਂ।
ਸੋ ਉਦੋਂ ਮੇਰਾ ਕਰਨ ਦੇ ਨਾਲ ਗਾਣਾ ਆਇਆ ਸੀ, ਕਰਨ ਔਜਲੇ ਨਾਲ, ਉਹ ਗਾਣਾ ਵਧੀਆ ਵਰਕ ਕਰ ਗਿਆ ਸੀ, ਪਰ ਮੈਨੂੰ ਇੱਦਾਂ ਮਜ਼ਾ ਜਿਹਾ ਨਹੀਂ ਆਉਂਦਾ ਸੀ ਉਹਨੂੰ ਕਰਕੇ। ਜਿੱਦਾਂ ਮੈਂ ਬਹੁਤ ਜ਼ਿਆਦਾ ਮਿਹਨਤ ਕਰਦਾ ਸੀ, ਉਹਦਾ ਆਊਟਪੁੱਟ ਓਨਾ ਨਿਕਲਦਾ ਨਹੀਂ ਸੀ। Then ਫਿਰ ਉਸ ਤੋਂ ਬਾਅਦ ਉਹ ਸਕਿਪ ਕਰਤਾ ਸੀ ਮੈਂ 3 ਸਾਲ। I just prepared for my first debut movie.
ਜੀ।
Debut ਲਈ ਪ੍ਰਿਪੇਅਰ ਕੀਤਾ ਤਾਂ then ਉਹ ਕਿੱਥੋਂ ਉੱਥੋਂ ਸ਼ੁਰੂਆਤ ਹੋਈ।
ਸੋ ਇਸ ਵਕਤ ਕੁਝ ਜ਼ਿਹਨ ਚ ਆ ਰਿਹਾ ਕਿ ਜਿਹੜਾ ਤੁਸੀਂ ਗੁਣਗੁਣਾ ਸਕਦੇ ਹੋ ਜਾਂ ਪਹਿਲਾਂ ਤੁਹਾਡਾ ਗੀਤ ਜਾਂ ਵੈਸੇ?
ਨਹੀਂ, ਇੱਦਾਂ ਨਹੀਂ, ਜਿੱਦਾਂ ਇਸ ਟਾਈਮ ਮੇਰੇ ਦਿਮਾਗ, ਦਿਲ ਸਾਰਾ ਕੁਝ ਬਦਨਾਮ 'ਚ ਹੀ ਹੈ।
<laughs> ਹੋਣਾ ਵੀ ਚਾਹੀਦਾ।
ਕਿ ਹਾਂਜੀ, ਕਿ ਮੇਰੇ ਲਈ ਫਿਲਮਾਂ ਬਹੁਤ ਪ੍ਰੇਸ਼ੀਅਸ ਨੇ।
ਜੀ। ਹਾਂ।
ਮੈਨੂੰ ਲੱਗਦਾ ਮੇਰਾ 4 ਸਾਲ ਹੋ ਗਏ, ਮੈਨੂੰ ਪਹਿਲੀ ਫਿਲਮ 2020 'ਚ ਆਈ ਸੀ, ਪੰਜਵਾਂ ਸਾਲ ਆ, 5 ਸਾਲਾਂ 'ਚ ਪੰਜ ਹੀ ਫਿਲਮਾਂ ਕੀਤੀਆਂ।
ਜੀ।
ਉਹਦਾ ਰੀਜ਼ਨ ਇਹ ਹੈ ਕਿ ਇੱਕ ਸਾਲ ਇੱਕ ਫਿਲਮ ਨੂੰ ਲੱਗ ਜਾਂਦਾ, ਤੇ ਹਾਲੇ ਮੈਂ ਆਪਣੇ ਆਪ ਨੂੰ ਆਦਤ ਪਾ ਰਿਹਾ ਕਿ ਯਾਰ ਇੱਕ ਸਾਲ 'ਚ ਦੋ ਫਿਲਮਾਂ ਤਾਂ ਹੋਣੀਆਂ ਚਾਹੀਦੀਆਂ। ਬਟ ਡੇ 1 ਤੋਂ, ਜਦੋਂ ਫਿਲਮ ਦੀ ਸਕ੍ਰਿਪਟ ਲਿਖਣ ਤੋਂ ਸ਼ੁਰੂ ਕਰੀਦਾ, ਜਦੋਂ ਉਹਦਾ ਆਈਡੀਆ ਡਿਸਕਸ ਕਰੀਦਾ, ਉੱਥੋਂ ਲੈ ਕੇ ਤੇ ਅੱਜ post release still I'm sitting here, ਮੈਨੂੰ ਇੱਦਾਂ ਲੱਗਦਾ ਕਿ ਉਹ ਮੇਰੇ ਨਾਲ ਹੀ ਆ, ਮਤਲਬ ਇਟਸ ਮਾਈ, ਮਤਲਬ ਕੋਈ ਪਾਰਟ ਆ ਮੇਰਾ ਜਿਹਨੂੰ ਮੈਂ, ਮੇਰਾ ਦਿਲ ਹੀ ਆ ਜਿਹਨੂੰ ਮੈਂ ਜੀ ਰਿਹਾ।
ਜੀ। ਨਰਚਰ ਕਰ ਰਹੇ ਹੋ ਤੁਸੀਂ, ਜਿੱਥੇ ਵੀ ਜਾ ਰਹੇ ਹੋ ਨਾਲ ਆ ਤੁਹਾਡੇ।
ਰਾਈਟ, ਹਾਂਜੀ।
ਜੀ। ਅੱਛਾ, ਇਸ ਫਿਲਮ ਦੇ ਬਾਰੇ ਕੀ ਕਹੋਗੇ, ਕਿਉਂਕਿ ਬਹੁਤ ਸਾਰੀਆਂ ਐਕਸ਼ਨ ਫਿਲਮਾਂ ਆਉਂਦੀਆਂ, ਹੁਣ ਜਦੋਂ ਆਪਾਂ ਐਕਸ਼ਨ ਫਿਲਮਸ ਦਾ ਜ਼ਿਕਰ ਕਰਦੇ ਹਾਂ, ਸਾਊਥ ਦੀਆਂ ਐਕਸ਼ਨ ਫਿਲਮ, ਉਹਨਾਂ ਦਾ ਮੁਕਾਬਲਾ ਹਾਲੇ ਲੱਗਦਾ ਵੀ ਬਾਲੀਵੁੱਡ ਵੀ ਨਹੀਂ ਕਰ ਸਕਦਾ।
ਹਾਂਜੀ।
ਤੇ ਇਹੀ ਫਿਲਮ ਮੈਂ ਟ੍ਰੇਲਰ ਦੇਖਿਆ ਸੀ, ਤੇ ਇਸ ਫਿਲਮ ਦੇ ਵਿੱਚ ਪ੍ਰਤੀਤ ਇਸ ਤਰ੍ਹਾਂ ਹੁੰਦਾ ਵੀ ਕਾਫੀ ਵਧੀਆ ਪੱਧਰ ਦਾ ਐਕਸ਼ਨ ਕੀਤਾ ਹੋਇਆ।
ਅੱਛਾ।
ਸੋ ਪਰ ਤੁਸੀਂ ਕੀ ਕਹਿੰਦੇ ਹੋ ਕਿ ਲੋਕ ਕਿਉਂ ਜਾਣ ਤੁਹਾਡੀ ਇਸ ਫਿਲਮ ਨੂੰ ਦੇਖਣ, ਕਿਉਂਕਿ ਹੋਰ ਬਹੁਤ ਸਾਰੀਆਂ ਐਕਸ਼ਨ ਮੂਵੀਜ਼ ਆ ਜਿਹੜੀਆਂ ਹਿੰਦੀ ਦੇ ਵਿੱਚ ਡੱਬ ਹੋ ਕੇ ਅਵੇਲੇਬਲ ਆ ਅਲੱਗ-ਅਲੱਗ ਮਾਧਿਅਮ ਦੇ ਉੱਤੇ।
ਹਾਂਜੀ, ਮੈਂ ਚਾਹੁੰਦਾ ਨਹੀਂ ਕਿ ਲੋਕ ਇਹ ਐਕਸ਼ਨ ਫਿਲਮ ਵੇਖਣ ਜਾਣ। ਮੈਂ ਚਾਹੁੰਦਾ ਇਹ ਫਿਲਮ ਤਾਂ ਵੇਖਣ ਜਾਓ ਕਿਉਂਕਿ ਇਹ ਫਾਦਰ ਸਨ ਦੇ ਰਿਲੇਸ਼ਨ ਤੇ ਬੇਸਡ ਆ। ਇਹ ਇਸ ਕਰਕੇ ਨਹੀਂ ਕੀਤਾ ਕਿ ਅਸੀਂ ਕਿਸੇ ਨੂੰ ਇਹ ਦਿਖਾਉਣਾ ਕਿ ਬੜੇ ਘੈਂਟ ਆ ਅਸੀਂ। ਇਸ ਫਿਲਮ 'ਚ ਕਿਤੇ ਨਹੀਂ ਦਿਖਾਇਆ, ਨਾ ਇਹ ਟਰਾਈ ਸੀ, ਨਾ ਸਾਡੀ ਕੋਸ਼ਿਸ਼ ਸੀ ਇਹ ਕਿ ਅਸੀਂ ਦਿਖਾਈਏ, ਕਿਉਂਕਿ ਮੈਨੂੰ ਲੱਗਦਾ ਕਿ ਕੰਮ ਬੋਲਣਾ ਚਾਹੀਦਾ, ਮੂੰਹ ਬੋਲਣ ਤੋਂ, ਮਤਲਬ ਲਫ਼ਜ਼ਾਂ ਤੋਂ ਪਹਿਲਾਂ। ਤੇ ਅਸੀਂ ਇਹ ਟਰਾਈ ਕੀਤਾ ਹੈ ਕਿ ਜਿਹੜਾ ਪੰਜਾਬੀ ਸਿਨੇਮੇ 'ਚ ਪਹਿਲਾਂ ਨਹੀਂ ਹੋਇਆ। ਇਹ ਨਹੀਂ ਟਰਾਈ ਕੀਤਾ ਕਿ ਕਿਹੜੇ ਸਿਨੇਮੇ 'ਚ ਕਿੱਦਾਂ ਹੋ ਰਿਹਾ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕੋਈ ਵੀ ਆਡੀਅੰਸ ਕਿਤੇ ਵੀ ਕਿਸੇ ਵੀ ਕੋਨੇ 'ਚ ਆ ਵਰਲਡ ਦੇ ਤੋਂ ਆਪਣੀ ਜਿਹੜੀ ਮਨੀ ਸਪੈਂਡ ਕਰਦੀ ਹੈ ਫਿਲਮ ਦੇਖਣ ਲਈ, ਉਹਦੇ ਲਈ ਉਹ ਮੈਟਰ ਨਹੀਂ ਕਰਦਾ ਕਿ ਉਹ ਕਿਹੜਾ ਸਿਨੇਮਾ, ਉਹਦੇ ਲਈ ਐਂਟਰਟੇਨਮੈਂਟ ਮੈਟਰ ਕਰਦਾ। ਜੋ ਤੁਸੀਂ ਸਕਰੀਨ 'ਤੇ ਐਕਟਰ ਨੂੰ ਦੇਖਦੇ ਆ ਤਾਂ ਤੁਸੀਂ ਉੱਥੇ ਆਪਣੇ ਕੰਮ ਤੋਂ ਸਟ੍ਰੈਸ ਫਰੀ ਹੋ ਕੇ ਰਿਲੈਕਸ ਹੋਣ ਜਾਂਦੇ ਆ, ਤੁਸੀਂ ਇੱਕ ਨਵੇਂ ਵਰਲਡ 'ਚ ਜਾਣਾ, ਉਹਦਾ ਐਕਸਪੀਰੀਅੰਸ ਕਰਨਾ ਚਾਹੁੰਦੇ ਆ। ਸੋ ਉਹ ਜਿਹੜੀ ਉਹਨਾਂ ਦਾ ਐਕਸਪੀਰੀਅੰਸ ਆ, ਉਹਨਾਂ ਦਾ ਐਕਸਪੀਰੀਅੰਸ ਨੂੰ ਬੈਟਰ ਕਰਨਾ, ਉਹਨਾਂ ਦੀਆਂ ਐਕਸਪੈਕਟੇਸ਼ਨਸ ਨੂੰ ਪੂਰਾ ਕਰਨਾ, ਉਹ ਸਾਡੀ ਰਿਸਪੌਂਸਿਬਿਲਟੀ ਆ। ਇਹ ਬਿਲਕੁਲ ਨਹੀਂ ਹੈਗੀ ਕਿ ਫਲਾਨੇ ਤੋਂ ਚੰਗਾ ਕਰ ਲਈਏ, ਆਪਾਂ ਕੀ ਕਰ ਸਕਦੇ ਉਹ ਕਰਨਾ ਜ਼ਰੂਰੀ ਆ। ਲਾਈਕਵਾਈਜ਼ that's why ਅਸੀਂ ਇਸ ਫਿਲਮ ਦਾ ਪੋਸਟਰ ਜਿਹੜਾ ਸੀਗਾ ਉਹ ਸਕਾਈ ਡਾਈਵ ਕਰਕੇ ਲਾਂਚ ਕੀਤਾ ਸੀ। ਉਹ ਮੈਨੂੰ ਲੱਗਦਾ ਕਿਸੇ ਵਰਲਡ 'ਚ ਕਿਸੇ ਐਕਟਰ ਨੇ ਇੱਦਾਂ ਨਹੀਂ ਕੀਤਾ, ਤੇ ਇਹ ਸੋਚ ਕੇ ਨਹੀਂ ਕੀਤਾ ਸੀ ਕਿ ਵਰਲਡ 'ਚ ਕਿਸੇ ਨੇ ਨਹੀਂ ਕੀਤਾ, ਸਾਨੂੰ ਕੀਤਾ ਬਾਅਦ 'ਚ ਪਤਾ ਲੱਗਿਆ ਕਿ ਇੱਦਾਂ ਹੋਇਆ। ਸੋ ਇਸ ਫਿਲਮ ਦੇ ਵਿੱਚ ਬੇਸਡ ਆ ਫਾਦਰ ਸਨ ਦੇ ਰਿਲੇਸ਼ਨ ਆ। ਤੁਸੀਂ ਫਿਲਮ ਦੇਖੋਗੇ, ਆਮ 100% ਸ਼ੋਰ ਕਿਸੇ ਵੀ ਇੱਕ ਬੰਦੇ ਨੇ ਵੀ ਆਪਣੇ ਫਾਦਰ ਨੂੰ ਫਿਲਮ ਦੇਖ ਕੇ ਫੋਨ ਕੀਤਾ ਤੇ we are successful, will see. ਮਤਲਬ ਮੈਨੂੰ ਇੱਦਾਂ ਲੱਗਦਾ ਕਿਉਂਕਿ ਕੋਈ ਵੀ ਫਾਦਰ ਇਹ ਚਾਹੂਗਾ ਕਿ ਉਹਨਾਂ ਦੇ ਬੱਚੇ, ਚਾਹੇ ਉਹ ਸਨ ਹੋਵੇ ਡਾਟਰ ਹੋਵੇ, ਕਿ ਉਹਨਾਂ ਨੂੰ ਪ੍ਰਾਊਡ ਫੀਲ ਕਰਾਵੇ। ਸੋ ਇਸ ਫਿਲਮ ਦੇ ਵਿੱਚ ਜਿਹੜਾ ਬਾਦਸ਼ਾਹ ਆ, ਉਹਦੀ ਜ਼ਿੰਦਗੀ ਦੀ ਇੱਕ ਹੀ ਕੋਸ਼ਿਸ਼ ਹੈ ਤੇ ਇੱਕ ਹੀ ਸੁਪਨਾ ਕਿ ਇਹ ਦੁਨੀਆ ਝੁਕੂਗੀ ਮੇਰੇ ਪਿਓ ਅੱਗੇ ਤੇ ਝੁਕਾਊਂਗਾ ਮੈਂ। ਬਟ ਉਹ ਕਿਉਂ ਝੁਕਾਊਗਾ, ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗਣਾ।
ਜਾਣੀ ਝੁਕਾਉਣੀ ਜ਼ਰੂਰ ਹੈ।
ਉਹਦੀ ਸਿਚੁਏਸ਼ਨਸ ਦੇ ਅਕੋਰਡਿੰਗ, ਪਰ ਜਦੋਂ ਤੁਹਾਡੇ ਫਾਦਰ ਦੀ ਕੋਈ ਡਿਸਰਿਸਪੈਕਟ ਕਰੇ ਫਿਰ ਤਾਂ ਮੈਨੂੰ ਲੱਗਦਾ ਲਾਜ਼ਮੀ ਆ, ਝੁਕਾਉਣੀ ਚਾਹੀਦੀ ਆ। ਤਾਂ ਇਦਾਂ ਹੀ ਉਸ ਫਿਲਮ 'ਚ ਆ। ਐਂਡ ਨਹੀਂ ਵੀ ਡਿਸਰਿਸਪੈਕਟ ਕਰਦਾ ਕੋਈ ਤਾਂ ਤੁਹਾਡੇ ਫਾਦਰ ਦੀ ਮੁੱਛ, ਪੱਗ ਤੇ ਕੱਦ, ਚਾਹੇ ਕੁੜੀ ਹੋ ਚਾਹੇ ਮੁੰਡਾ ਆ, ਉਹ ਦੁਨੀਆ 'ਚ ਉੱਚਾ ਹੀ ਰੱਖਣਾ ਚਾਹੀਦਾ ਹਨਾ। ਤਾਂ ਉਹਦੇ ਲਈ ਤੁਹਾਨੂੰ ਕੁਝ ਵੀ ਕਰਨਾ ਪਵੇ ਚਾਹੇ। ਸੋ ਮੈਨੂੰ ਲੱਗਦਾ this is the most important thing ਜਿਹੜੀ ਇੱਕ ਬੱਚੇ ਨੂੰ ਆਪਣੇ ਫਾਦਰ ਲਈ ਕਰਨੀ ਚਾਹੀਦੀ ਆ। ਸੋ ਇਸ ਫਿਲਮ 'ਚ ਉਹ ਬਾਦਸ਼ਾਹ ਕਰਦਾ ਆ। ਸੋ ਇਹ ਮੋਸਟ ਇੰਪੋਰਟੈਂਟ ਪਾਰਟ ਆ ਜਿਹਦੇ ਕਰਕੇ ਫਿਲਮ ਦੇਖਣੀ ਚਾਹੀਦੀ ਆ। ਐਂਡ ਐਕਸ਼ਨ is just, ਮਤਲਬ ਤੁਸੀਂ ਕਹਿ ਲਓ ਕਿ ਉਹ ਚੈਰੀ ਔਨ ਕੇਕ, ਉਹ ਤੁਹਾਨੂੰ ਨਾਲ ਐਂਟਰਟੇਨਮੈਂਟ ਆ, ਤੁਹਾਡੇ ਲਈ ਸਵਾਦ ਆਊਗਾ ਤੁਹਾਨੂੰ ਦੇਖ ਕੇ। ਐਂਡ ਆਲ ਅਦਰ ਐਕਟਰਸ ਜਿਨ੍ਹਾਂ ਨੇ ਵੀ ਕੰਮ ਕੀਤਾ, ਬਹੁਤ ਸੋਹਣਾ ਕੰਮ ਕੀਤਾ। Not only for ਮੀ, ਤੁਸੀਂ ਫਿਲਮ ਦੇਖੋ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਐਂਡ ਇਹ ਫਿਲਮ ਅਸੀਂ ਆਪਣੇ ਲਈ ਤਾਂ ਬਿਲਕੁਲ ਨਹੀਂ ਬਣਾਈ, ਸਿਰਫ ਤੁਹਾਡੇ ਸਾਰਿਆਂ ਲਈ ਬਣਾਈ ਆ। And I really need your support. ਮੈਂ ਪਹਿਲੀ ਵਾਰੀ ਕੈਨੇਡਾ ਆਇਆ ਐਂਡ ਬਹੁਤ ਸਾਰਾ ਪਿਆਰ ਮਿਲ ਰਿਹਾ ਜਿੰਨੇ ਥੀਏਟਰ ਵਿਜ਼ਿਟ ਕਰ ਰਹੇ ਆ।
ਮੈਨੂੰ ਜੱਫੀਆਂ ਪਾ ਕੇ ਤੁਸੀਂ ਮਿਲਦੇ ਹੋ ਜਿਹੜਾ, ਉਹ ਮੇਰੇ ਲਈ ਬਹੁਤ ਵੱਡੀ ਗੱਲ ਆ।
ਹਾਂ ਹਾਂ
ਫੋਟੋ ਕਰਾਉਣੀ ਇਜ਼ ਮੈਨੂੰ ਲੱਗਦਾ ਕਿ ਛੋਟੀ ਗੱਲ ਆ, ਜਦੋਂ ਤੁਸੀਂ ਕਿਸੇ ਨੂੰ ਜੱਫੀ ਪਾ ਕੇ ਮਿਲਦੇ ਹੋ ਬਹੁਤ ਵੱਡੀ ਗੱਲ ਆ। ਤੁਸੀਂ ਇੰਨਾ ਪਿਆਰ ਦਿੰਦੇ ਆ, ਇੰਨੀਆਂ ਮਾਵਾਂ ਮਿਲਦੀਆਂ। ਮੈਨੂੰ ਮੇਰੀ ਮੰਮੀ ਦੀ ਜਿਹੜੀ ਐਬਸੈਂਸ ਆ, ਉਹ ਤੁਸੀਂ ਮੈਨੂੰ ਫੀਲ ਨਹੀਂ ਹੋਣ ਦਿੰਦੇ ਜਦੋਂ ਤੁਸੀਂ ਸਾਰੇ ਜਾਣੇ ਮੈਨੂੰ ਮਿਲਦੇ ਆ। So I feel blessed, so thank you so much, thank you.
Wonderful. So ਉਮੀਦ ਕਰਦੇ ਹਾਂ ਵੀ ਪਰਿਵਾਰ ਜ਼ਰੂਰ ਫਿਲਮ ਨੂੰ ਭਰਵਾਂ ਹੁੰਗਾਰਾ ਦੇ ਵੀ ਰਹੇ ਆ, ਅਗਾਂਹ ਵੀ ਦੇਣਗੇ।
ਹਾਂਜੀ ਹਾਂਜੀ, ਤੁਸੀਂ ਦੇਖੀ ਨਹੀਂ ਨਾ ਫਿਲਮ?
ਤੇ ਮੈਂ ਉਹ ਪ੍ਰੀਮੀਅਰ ਜਿਹੜਾ ਸੀਗਾ ਨਾ, ਉਹ ਕਿਸੇ ਵਜ੍ਹਾ ਕਰਕੇ ਮੇਰੇ ਤੋਂ ਖੁੰਝ ਗਿਆ, ਪਰ ਮੈਂ ਹੁਣ ਜ਼ਰੂਰ ਜਾਊਂਗੀ, ਖਾਸ ਤੌਰ ਤੇ ਦੇਖਣ ਜਾਊਂਗੀ ਜ਼ਰੂਰ ਜੀ।
ਹਾਂਜੀ, ਤੁਸੀਂ ਕੋਈ ਨਹੀਂ, ਤੁਸੀਂ ਜ਼ਰੂਰ ਦੇਖ ਕੇ ਆਇਓ ਫਿਲਮ ਐਂਡ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਫਿਲਮ ਕਿਵੇਂ ਲੱਗੀ, ਕਿਉਂਕਿ ਹੁਣ ਮੈਂ ਜਦੋਂ ਜਾਂਦਾ ਤੇ ਫੈਮਲੀਜ਼ ਬੈਠੀਆਂ ਹੁੰਦੀਆਂ, ਮੈਂ ਇੱਥੋਂ ਦੇ ਜਿਹੜੇ ਬੌਰਨ ਬਰੋਟ ਅਪ ਬੱਚੇ ਨੇ ਪੰਜਾਬੀ, ਮੈਂ ਕੱਲ੍ਹ ਦੇਖਿਆ ਉਹ ਗਏ ਹੋਏ ਸੀਗੇ।
ਐਬਸੋਲੂਟਲੀ। ਹੂੰ ਜੀ। ਹੂੰ
ਸੋ ਮੈਨੂੰ ਲੱਗਦਾ ਕਿ ਫੈਮਲੀਜ਼ ਜਿਹੜੇ ਪੇਰੈਂਟਸ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਆ, ਕਿਉਂਕਿ ਉਹ ਰੂਟਸ ਨਾਲ ਕਨੈਕਟ ਕਰਨਾ ਚਾਹੁੰਦੇ ਨੇ।
ਜੀ।
ਸੋ ਉਹ ਜਦੋਂ ਲੈ ਕੇ ਗਏ, ਸੋ ਮੇਰੇ ਲਈ, ਸਾਡੇ ਲਈ ਵਧੀਆ ਗੱਲ, ਸਾਨੂੰ ਵਧੀਆ ਲੱਗਿਆ।
ਵਧੀਆ ਗੱਲ ਸੀ। ਅੱਛਾ ਜੀ, ਇਹ ਕਿਉਂਕਿ ਤੁਸੀਂ ਇਸ ਫੀਲਡ ਦੇ ਨਾਲ ਸੰਬੰਧਿਤ ਹੋ, ਪੰਜਾਬੀ ਫਿਲਮ ਇੰਡਸਟਰੀ ਦੇ ਨਾਲ, ਤੇ ਤੁਸੀਂ ਆਪਣੇ ਤਜਰਬੇ ਤੋਂ ਇਹ ਦੱਸੋ, ਕਿਉਂਕਿ ਨਾ ਇਹ ਇੱਕ ਮਿਸਕਨਸੈਪਸ਼ਨ ਹੋ ਸਕਦੀ ਆ, ਪਰ ਅਕਸਰ ਇਹ ਸੁਣਨ ਨੂੰ ਮਿਲਦਾ ਕਿ ਪੰਜਾਬੀ ਫਿਲਮਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਬਾਕੀ ਬਾਲੀਵੁੱਡ ਦੇ ਵਿੱਚ ਜਾਂ ਹੋਰ ਸਿਨੇਮੇ ਦੇ ਵਿੱਚ ਮਾਫੀਆ ਦੇਖਦੇ ਆ ਜਾਂ ਅਵਾਰਡਸ ਦੇ ਵਿੱਚ ਮਾਫੀਆ ਦੇਖਦੇ ਆ, ਸੋ ਕਹਿੰਦੇ ਜੀ ਗਰੁੱਪ ਬਣੇ ਹੋਏ ਆ, ਉਹ ਅਸਲੀ ਟੈਲੈਂਟ ਨੂੰ ਅਗਾਂਹ ਨਹੀਂ ਆਉਣ ਦਿੰਦੇ, ਪਰ ਉਹ ਜਿਸ ਤਰ੍ਹਾਂ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਪ੍ਰਮੋਟ ਕਰਦੇ ਆ ਜਾਂ ਫਿਰ ਕਿਸੇ ਨੂੰ ਪ੍ਰਮੋਟ ਕਰਨਾ ਚਾਹਣ ਤਾਂ ਕਰਦੇ ਆ, ਤੇ ਆਮ ਲੋਕਾਂ ਦੇ ਵਿੱਚੋਂ ਬੜਾ ਘੱਟ ਚਾਂਸ ਮਿਲਦਾ ਕਿਸੇ ਨੂੰ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਜਾ ਕੇ ਤੇ ਆਪਣੀ ਪਛਾਣ ਬਣਾਉਣ ਵਾਸਤੇ।
ਹਾਂਜੀ ਹਾਂਜੀ।
ਸੋ ਇਹ ਤੁਹਾਡੇ ਤਜਰਬੇ ਤੋਂ ਇਹ ਗੱਲ ਸੱਚੀ ਹੈ ਕਿ ਵੈਸੀ ਅਫਵਾਹ ਹੈ?
ਨਹੀਂ ਨਹੀਂ, 100% ਸੱਚੀ ਹੈ ਇਹ, ਪਰ ਮੈਨੂੰ ਇੱਦਾਂ ਲੱਗਦਾ ਕਿ ਤੁਸੀਂ ਤਾਂ ਆਪਣੀ ਜ਼ਿੰਦਗੀ ਨੂੰ ਜੀਂਦੇ ਕਿੱਦਾਂ, ਇਹ ਮੈਟਰ ਜ਼ਿਆਦਾ ਕਰਦਾ।
ਹੂੰ ਹੂੰ
ਜਦੋਂ ਤੁਸੀਂ ਸੋਚ ਲਿਆ ਕਿ ਤੁਸੀਂ ਜੰਗਲ 'ਚ ਜਾਣਾ ਅਤੇ ਜੇ ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਆਪਣੇ ਆਪ ਨੂੰ ਸ਼ੇਰ ਸਮਝਣਾ ਕਿ ਡੋਗ ਸਮਝਣਾ।
ਹੂੰ ਹੂੰ
ਜੇ ਤਾਂ ਤੁਸੀਂ ਡੋਗ ਸਮਝੋਗੇ ਫਿਰ ਤੁਸੀਂ ਲੱਭੋਗੇ ਸ਼ਿਕਾਰ ਕਿਸੇ ਨੇ ਕੀਤਾ ਅਤੇ ਤੁਹਾਨੂੰ ਖਾਣ ਲਈ ਮਿਲ ਜੂਗਾ। ਜੇ ਤੁਸੀਂ ਸ਼ੇਰ ਸਮਝਦੇ ਫਿਰ ਤੁਸੀਂ ਆਪ ਸ਼ਿਕਾਰ ਕਰੋਗੇ ਅਤੇ ਆਪ ਹੀ ਲੱਭੋਗੇ।
ਹੂੰ ਹੂੰ
ਸੋ ਕਿਸੇ ਵੀ ਦੁਨੀਆ ਦੇ ਜੰਗਲ 'ਚ ਜਾਓ, ਕਿਤੇ ਵੀ ਜਾਓ, ਉੱਥੇ ਪਹਿਲਾਂ ਸਾਰੇ ਜਾਨਵਰ ਹੁੰਦੇ ਨੇ।
ਹੂੰ
ਸੋ ਤੁਹਾਨੂੰ ਫਾਈਟ ਤਾਂ ਕਰਨੀ ਹੋਈ ਪੈਣੀ ਹੈ ਆਪਣਾ ਖਾਣਾ ਲੱਭਣ ਲਈ, ਆਪਣਾ ਸ਼ਿਕਾਰ ਕਰਨ ਲਈ। ਸੋ ਲਾਈਕਵਾਈਜ਼ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਕੋਈ ਵੀ ਬੰਦਾ ਆਉਂਦਾ ਆਮ ਘਰਾਂ ਤੋਂ ਉੱਠ ਕੇ, ਤਾਂ ਉਹ ਸ਼ੇਰ ਹੀ ਹੁੰਦਾ, ਅਤੇ ਉਹ ਕਿਤੇ ਵੀ ਜਾਵੇ ਦੁਨੀਆ 'ਚ, not only in this industry, ਕਿਤੇ ਵੀ ਜਾਓ ਤੁਸੀਂ।
ਹੂੰ
ਫੋਰ ਐਗਜ਼ਾਮਪਲ ਕਿ 100 ਸਾਲ ਪਹਿਲਾਂ ਕੈਨੇਡਾ 'ਚ ਪੰਜਾਬੀ ਆਏ ਸੀ ਅਤੇ ਅੱਜ ਦੇਖੋ ਇਹ ਰੈਵੋਲਿਊਸ਼ਨ ਆਇਆ ਹੋਇਆ, ਮਤਲਬ ਮੈਨੂੰ ਇੱਦਾਂ ਲੱਗਦਾ।
ਹੂੰ
ਸੋ ਜੇ ਸ਼ੇਰ ਸੀ ਤਾਂ ਤਾਂ ਹੀ ਆ। ਸੋ ਉਹਨਾਂ ਨੇ ਵੀ ਸਾਰਾ ਬਹੁਤ ਕੰਪੀਟੀਸ਼ਨ ਦੇਖਿਆ ਹੋਣਾ। ਸੋ ਇੱਦਾਂ ਹੀ ਇੰਡਸਟਰੀ ਵਿੱਚ ਵੀ ਬਹੁਤ ਸਾਰਾ ਕੰਪੀਟੀਸ਼ਨ ਹੈ, ਮਾਫੀਏ ਮੂਫੀਏ ਤਾਂ ਹੀ ਮੈਟਰ ਕਰਦੇ ਨੇ ਜੇ ਤੁਸੀਂ ਵੀਕ ਹੋ, ਅੰਦਰੋਂ ਵੀਕ ਹੋ।
ਹੂੰ
ਨਹੀਂ ਤਾਂ ਜਦੋਂ ਸੋਚ ਲਿਆ ਇੱਕ ਵਾਰੀ ਸ਼ਿਕਾਰ ਕਰਨਾ ਤੇ ਫਿਰ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ, ਮੈਟਰ ਨਹੀਂ ਕਰਦਾ।
ਫਿਰ ਬੇਬਾਕ ਬੇਖੌਫ ਹੋ ਜਾਓ ਤੇ ਫਿਰ ਤੁਸੀਂ ਆਪਣੀ ਚਾਲ ਚੱਲਦੇ ਰਹੋ।
ਚਾਲ ਚੱਲਦੇ ਰਹੋ ਕੰਮ ਦੇ ਨਾਲ।
ਹੂੰ ਕੰਮ ਕਰੋ।
ਹਾਂਜੀ, ਮਤਲਬ ਬੋਲਣ ਦੇ ਨਾਲ ਨਹੀਂ, ਪਹਿਲਾਂ ਕੰਮ ਫਿਰ ਬੋਲੋ।
ਹੂੰ
ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡਾ ਹੱਕ ਮਰਦਾ, ਜਿੱਥੇ ਤੁਹਾਡਾ ਹੱਕ ਨਹੀਂ ਮਰ ਰਿਹਾ ਉੱਥੇ ਬੋਲਣ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ
ਐਂਡ ਇਹ ਸਾਰਿਆਂ ਨੂੰ ਫੇਸ ਕਰਨਾ ਪੈਂਦਾ।
ਮਾੜੀ ਗੱਲ ਬਸ ਇਹ ਆ ਇਹਦੇ 'ਚ, ਇਸ ਕੁਐਸਚਨ 'ਚ ਜਿਹੜਾ ਰਿਜ਼ਲਟ ਇਹ ਆ, ਮਾੜੀ ਗੱਲ ਇਹ ਆ ਕਿ ਪੁਰਾਣਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਜਿਹੜੀ ਨਹੀਂ ਕਰਦੇ। ਜਦੋਂ ਜੇ ਆਪਣੇ ਆਪ ਨੂੰ ਸ਼ੇਰ ਸਮਝਦੇ ਨੇ ਤੇ ਜਦੋਂ ਬੁੱਢੇ ਹੋ ਜਾਣਗੇ ਤੇ ਉਹਨਾਂ ਨੂੰ ਵੀ ਤਾਂ ਕਿਸੇ ਨੇ ਰੋਟੀ ਲਿਆ ਕੇ ਦੇਣੀ ਹੋਈ ਆ ਨਾ। ਸੋ ਉਹ ਤੈਅ ਕਰ ਲੈਣ ਕਿ ਉਹਨਾਂ ਨੇ ਰੋਟੀ ਫਿਰ ਆਪ ਤੇ ਸ਼ਿਕਾਰ ਕਰਕੇ ਖਾਧੀ ਨਹੀਂ ਜਾਣੀ, ਲਿਆ ਕੇ ਦੇਣੀ ਆ ਕਿ ਕੌਣ ਲਿਆ ਕੇ ਦਊਗਾ।
ਸੋ ਪੁਰਾਣਿਆਂ ਤੋਂ ਤੁਹਾਡਾ ਕਹਿਣ ਦਾ ਭਾਵ ਕਿ ਜਿਹੜੇ ਵੈਟਰਨ ਐਕਟਰਸ ਨੇ, ਜਿਹੜੇ ਜਿਨ੍ਹਾਂ ਨੂੰ ਫਿਲਮਾਂ ਦੇ ਵਿੱਚ ਹੁਣ ਨਹੀਂ ਓਨਾ ਕੰਮ ਮਿਲਦਾ ਜਿੰਨਾ ਮਿਲਣਾ ਚਾਹੀਦਾ ਸੀ, ਜਾਂ ਫਿਰ
ਨਹੀਂ ਨਹੀਂ ਨਹੀਂ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ ਉਹ ਤਾਂ ਵਿਚਾਰੇ ਪਹਿਲਾਂ ਹੀ ਉਹ ਤਾਂ ਸਿਚੁਏਸ਼ਨ 'ਚ ਆ। ਜੇ ਧੱਕਾ ਉਹ ਥੋੜ੍ਹੀ ਧੱਕਾ ਕਰ ਸਕਦੇ, ਧੱਕਾ ਉਹ ਕਰਦੇ ਜਿਹੜੇ ਆਲਰੇਡੀ ਕਰਦੇ ਹੁੰਦੇ ਆ। ਧੱਕਾ ਕੋਈ ਜਿੱਦਾਂ ਕੋਈ ਜਗ੍ਹਾ ਤੇ ਕੋਈ PM, CM ਜਾਂ ਕੋਈ ਮੰਤਰੀ ਆ ਤੇ ਜਿਹੜਾ ਲੱਥ ਗਿਆ ਉਹ ਨਹੀਂ ਨਾ ਧੱਕਾ ਕਰ ਸਕਦਾ, ਜਿਹੜਾ ਮੌਜੂਦਾ ਹੈ ਉਹੀ ਕਰ ਸਕਦਾ। ਸੋ ਜਿਹੜੇ ਮੌਜੂਦਾ ਨੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ, ਮਤਲਬ that's bad on their part ਕਿ ਉਹ ਕਿਸੇ ਨਵੇਂ ਬੰਦੇ ਦੀ ਸਪੋਰਟ ਨਹੀਂ ਕਰਦੇ। ਸਪੋਰਟ ਨਾ ਕਰੋ ਤੇ ਦੱਬੋ ਵੀ ਨਾ, ਮਤਲਬ ਇੱਦਾਂ ਨਹੀਂ ਹੋਣਾ ਚਾਹੀਦਾ।
ਤੇ ਇੱਕ ਜਿਹੜਾ ਬਾਰ-ਬਾਰ ਜ਼ਿਹਨ ਦੇ ਵਿੱਚ ਸਵਾਲ ਆਉਂਦਾ ਉਹ ਇਹ ਕਿ ਜਦੋਂ ਅਸੀਂ ਨਾ ਫਿਲਮਾਂ ਦੇ ਵਿੱਚ ਨਾਨ ਪੰਜਾਬੀ ਐਕਟਰਸਸ ਉਹ ਦੇਖਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਬੜਾ ਟੈਲੈਂਟ ਹੈ, ਯੂਥ ਫੈਸਟੀਵਲਸ ਤੇ ਆਪਾਂ ਸਾਰੇ ਅਸੀਂ ਵੀ ਆਪਣੇ ਜ਼ਮਾਨੇ ਤੇ ਦੇਖਦੇ ਰਹੇ, ਤੁਸੀਂ ਵੀ ਬਹੁਤ ਭਾਗ ਲੈਂਦੇ ਰਹੇ ਹੋਵੋਗੇ।
ਹਾਂਜੀ।
ਪੰਜਾਬ ਦੇ ਵਿੱਚ ਜਿੰਨਾ ਸੁਹੱਪਣ ਆ, ਜਿੰਨਾ ਟੈਲੈਂਟ ਆ, ਉਹ ਦੁਨੀਆ ਭਰ ਦੇ ਵਿੱਚ ਮੈਨੂੰ ਲੱਗਦਾ ਕਿਤੇ ਨਹੀਂ। ਜਾਂ ਫਿਰ ਹੁਣ ਪੰਜਾਬੀ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ, ਬਾਹਰਲੇ ਮੁਲਕਾਂ 'ਚ ਬੜੇ ਬੈਠੇ ਆ, ਆਪਣੀ ਜ਼ਬਾਨ ਸੰਭਾਲੀ ਹੋਈ ਆ, ਆਪਣਾ ਕਲਚਰ ਸੱਭਿਆਚਾਰ ਦੇ ਬੜੇ ਨੇੜੇ ਆ। ਸੋ ਕੀ ਬਾਰ-ਬਾਰ ਸਾਨੂੰ ਬੰਬੇ ਵੱਲ ਹੀ ਦੇਖਣਾ ਪੈਂਦਾ, ਉੱਥੋਂ ਦੇ ਐਸਟੈਬਲਿਸ਼ ਲੋਕਾਂ ਵੱਲ ਦੇਖਣਾ ਪੈਂਦਾ, ਜਾਂ ਫਿਰ ਇਹ ਕੋਸ਼ਿਸ਼ ਹੁੰਦੀ ਆ ਕਿ ਕਮਰਸ਼ੀਅਲ ਹੋਣ ਵਾਸਤੇ ਸਾਨੂੰ ਉਹਨਾਂ ਦੀ ਸਹਾਇਤਾ ਜ਼ਰੂਰੀ ਹੁੰਦੀ ਆ? ਸੋ ਹੋ ਸਕਦਾ ਇਹ ਤੁਹਾਡੇ ਫੋਰਟੇ ਦਾ ਸਵਾਲ ਨਾ ਹੋਵੇ, ਪਰ ਤੁਹਾਡਾ ਤਜਰਬਾ ਕੀ ਕਹਿੰਦਾ ਵੀ ਪੰਜਾਬ ਚੋਂ ਲੱਭ ਲੈਣੀਆਂ ਚਾਹੀਦੀਆਂ ਕੁੜੀਆਂ ਵਧੀਆ?
ਨਹੀਂ, ਮੈਟਰ ਨਹੀਂ ਕਰਦਾ ਇਹ।
ਹੂੰ ਹੂੰ
ਜਦੋਂ ਤੁਸੀਂ ਕਿਸੇ ਵੀ ਜੌਬ 'ਤੇ ਜਾਂਦੇ ਹੋ ਤਾਂ ਇਹ ਤੁਹਾਨੂੰ ਇਹ ਜਿੱਦਾਂ ਤੁਸੀਂ ਸਪੋਜ਼ ਕਰੋ ਤੁਸੀਂ ਪੰਜਾਬੀ ਆ ਅਤੇ ਤੁਸੀਂ ਕਿਸੇ ਸ਼ੋਪ ਨੂੰ ਔਨ ਕਰਦੇ ਆ ਅਤੇ ਤੁਸੀਂ ਕਿਸੇ ਨੂੰ ਕੰਮ 'ਤੇ ਰੱਖਣਾ ਹੈ, ਤਾਂ ਤੁਸੀਂ ਕੀ ਦੇਖੋਗੇ? ਪੰਜਾਬੀ ਦੇਖੋਗੇ ਕਿ ਤੁਸੀਂ ਇਹ ਦੇਖੋਗੇ ਜਿਹੜਾ ਵਧੀਆ ਕੰਮ ਕਰਦਾ ਉਹਨੂੰ ਰੱਖਣਾ?
ਹੂੰ ਹੂੰ
ਓਬਵੀਅਸਲੀ ਤੁਸੀਂ ਆਪਣਾ ਸੋਚੋਗੇ। ਸੋ ਜਦੋਂ ਇੰਡਸਟਰੀ 'ਚ ਕੋਈ ਵੀ ਬੰਦਾ ਕੰਮ ਕਰਦਾ, ਉਹਦਾ ਮਕਸਦ ਇਹ ਹੁੰਦਾ ਕਿ ਜਿਹੜੀ ਵੀ ਫਿਲਮ ਬਣਾਵੇ, ਉਹ ਫਿਲਮ ਤਾਂ ਪੰਜਾਬੀ ਬਣਾ ਰਿਹਾ ਨਾ, ਫਿਲਮ ਵਧੀਆ ਬਣੇ।
ਹੂੰ
ਸੋ ਚਾਹੇ ਉਹ ਸਟੇਟ ਤੋਂ ਬਾਹਰੋਂ ਆ, ਚਾਹੇ ਸਟੇਟ ਦੇ ਅੰਦਰ ਆ, ਮਿਹਨਤ ਓਨੀ ਹੀ ਲੱਗਣੀ ਆ।
ਹੂੰ
ਜੇ ਕੋਈ ਸਟੇਟ ਤੋਂ ਬਾਹਰੋਂ ਆ ਤਾਂ ਉਹਨੂੰ ਪਹਿਲਾਂ ਪੰਜਾਬੀ ਸਿੱਖਣੀ ਪੈਣੀ ਹੈ, ਸੋ ਉਹਦੇ ਲਈ ਤਾਂ ਹੋਰ ਹਾਰਡ ਆ।
ਹੂੰ ਪ੍ਰੋਨੰਸੀਏਸ਼ਨ।
ਹਾਂਜੀ, ਪ੍ਰੋਨੰਸੀਏਸ਼ਨ। ਤੁਸੀਂ ਦੇਖਿਆ ਹੋਣਾ ਕਿ ਕਿੰਨੀਆਂ ਐਕਟ੍ਰੈਸਿਸ ਨੇ, ਜਿੱਦਾਂ for example, just an example ਦੇ ਰਿਹਾ ਕਿ ਸਰਗੁਣ ਮਹਿਤਾ ਜੀ ਨੇ ਪਹਿਲੀਆਂ ਦੋ ਫਿਲਮਾਂ 'ਚ ਖੁਦ ਨਹੀਂ ਪੰਜਾਬੀ ਬੋਲੀ, then she learned Punjabi.
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਇਹ ਸਾਡੇ ਲਈ ਜ਼ਿਆਦਾ ਪ੍ਰਾਊਡ ਵਾਲੀ ਗੱਲ ਆ। So it's all about point of view and Punjab 'ਚ ਬਹੁਤ ਸਾਰਾ ਟੈਲੈਂਟ ਆ, ਬਟ ਬਹੁਤ ਸਾਰੇ ਟੈਲੈਂਟ ਨੂੰ ਉਹ ਜਿਹੜੀ ਡਾਇਰੈਕਸ਼ਨ ਦੇਣੀ ਆ ਐਂਡ ਜਿਹੜੀ ਲੋਕਾਂ ਦੀ ਐਕਸੈਪਟੈਂਸ ਹੈ, ਉਹ ਉਹਦੇ 'ਚ ਕੋਈ ਬੰਦਾ ਕੋਈ ਰੋਲ ਪਲੇ ਨਹੀਂ ਕਰ ਸਕਦਾ, ਕੋਈ ਦੁਨੀਆ 'ਚ ਨਹੀਂ ਕਰ ਸਕਦਾ।
ਹੂੰ ਹੂੰ ਹੂੰ
It's all blessings, ਪਰਮਾਤਮਾ ਦੀ ਕਿਰਪਾ ਆ।
ਹੂੰ
ਨੀਰੂ ਬਾਜਵਾ ਜੀ ਕੈਨੇਡਾ ਰਹਿੰਦੇ ਸੀਗੇ, ਸਾਨੂੰ ਉਹਨਾਂ ਦਾ ਐਕਸੈਂਟ ਬਹੁਤ ਘੈਂਟ ਲੱਗਦਾ, ਸਾਨੂੰ ਲੱਗਦਾ ਯਾਰ ਬੜੀ ਘੈਂਟ ਹੀਰੋਇਨ ਆ।
ਹੂੰ
ਇਹ ਸਾਡਾ as an audience point of view ਆ।
ਹੂੰ ਹੂੰ
ਐਂਡ ਜੇ ਤੁਸੀਂ ਪੰਜਾਬ 'ਚ ਰਹਿ ਕੇ ਇੱਦਾਂ ਦੀ ਕੋਈ ਕੁੜੀ ਪੰਜਾਬੀ ਬੋਲੂਗੀ, ਤੁਸੀਂ ਕਹੋਗੇ ਯਾਰ ਇਹ ਬਾਹਰੋਂ ਆਈ ਲੱਗਦੀ ਆ।
ਹੂੰ
ਇਹ ਡਿਪੈਂਡ ਕਰਦਾ ਤੁਸੀਂ ਕਿੱਦਾਂ ਜਿਹੜੀ ਚੀਜ਼ ਤੁਸੀਂ ਕਰ ਰਹੇ ਹੋ ਜਚਾ ਕਿੱਦਾਂ ਲੈਂਦੇ ਹੋ।
ਹੂੰ
ਸੋ ਇਹ ਮੈਟਰ ਨਹੀਂ ਕਰਦਾ ਜਦੋਂ ਆਰਟ ਫਾਰਮ ਦੇ ਵਿੱਚ ਆਉਂਦੇ ਕਿ ਤੁਸੀਂ ਕਿਹੜੀ ਸਟੇਟ ਤੋਂ ਬਿਲੋਂਗ ਕਰਦੇ ਹੋ, ਇਹ ਮੈਟਰ ਕਰਦਾ ਕਿ ਜਿਹੜਾ ਓਵਰਆਲ ਪ੍ਰੋਜੈਕਟ ਆ ਉਹ ਕਿਹੜੀ ਲੈਂਗੁਏਜ 'ਚ ਆ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਪੰਜਾਬੀ ਲੈਂਗੁਏਜ ਸਟੇਟ ਤੋਂ ਹੋਣ, ਫੋਰ ਐਗਜ਼ਾਮਪਲ, ਸਾਡੀ ਬਦਨਾਮ ਫਿਲਮ ਦੇ ਵਿੱਚ ਮੈਨੂੰ ਲੱਗਦਾ ਅਸੀਂ ਸਾਰੇ ਇੰਡੀਆ ਤੋਂ ਇਕੱਠੇ ਕਰਕੇ ਕਲਾਕਾਰ ਲੈ ਕੇ ਆਏ ਹਾਂ, ਪਰ ਮੈਂ ਕਿਸੇ ਨੂੰ ਫੋਰਸ ਨਹੀਂ ਕੀਤਾ ਜਾਂ ਸਾਡੇ ਡਾਇਰੈਕਟਰ ਸਾਹਿਬ ਨੇ ਕਿਸੇ ਨੂੰ ਫੋਰਸ ਨਹੀਂ ਕੀਤਾ ਕਿ ਤੁਸੀਂ ਪੰਜਾਬੀ ਬੋਲੋ। ਸਾਨੂੰ ਲੱਗਦਾ ਕਿ as an Punjabi it's our duty to respect their language. So ਸਾਡਾ ਪੰਜਾਬ ਦੇ ਵਿੱਚ ਤਾਂ ਪਿਆਰ ਵੰਡਣਾ ਸਿਖਾਇਆ ਜਾਂਦਾ। ਸੋ ਜਿੰਨੇ ਵੀ, ਜਿੱਦਾਂ ਮੁਕੇਸ਼ ਰਿਸ਼ੀ ਜੀ ਪੰਜਾਬੀ ਬੋਲ ਲੈਂਦੇ ਸੀ, ਪੰਜਾਬੀ ਬੁਲਾਈ। ਵਿਰਜੇਸ਼ ਹਿਰਜੀ ਜੀ ਨਹੀਂ ਬੋਲਦੇ ਸੀ, ਉਹਨਾਂ ਨੇ ਹਿੰਦੀ ਬੋਲੀ।
ਉਹ ਹਿੰਦੀ ਦੇ ਡਾਇਲੌਗ ਬੋਲੇ ਜੀ।
ਰਜ਼ਾ ਮੁਰਾਦ ਜੀ ਹਿੰਦੀ ਬੋਲੀ, ਅਭਿਮਨਿਊ ਸਿੰਘ ਹਿੰਦੀ ਬੋਲੀ ਆ। ਸੋ ਅਸੀਂ ਰਿਸਪੈਕਟ ਕਰ ਰਹੇ ਹਾਂ ਤਾਂ ਕਿ ਸਾਡਾ ਸਿਨੇਮਾ ਵੱਡਾ ਹੋਵੇ। ਮਕਸਦ ਸਿਨੇਮਾ ਵੱਡੇ ਦਾ ਹੈ, ਮਕਸਦ ਇਹ ਨਹੀਂ ਆ ਕਿ ਕੋਈ ਕੰਪੀਟੀਸ਼ਨ ਕਿ ਸਾਡੇ ਪੰਜਾਬ ਦਾ ਬੰਦਾ ਹੋਵੇ, ਜੇ ਸਾਡੇ ਪੰਜਾਬ ਦਾ ਬੰਦਾ ਕੰਮ ਨਹੀਂ ਵਧੀਆ ਕਰੂਗਾ ਤਾਂ ਉਹ ਸਾਡੇ ਲਈ ਵੀ ਵਧੀਆ ਗੱਲ ਨਹੀਂ ਗੀ।
ਹੂੰ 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 ਹੂੰ
So it's all about talent and audience the acceptance.
Wonderful. So film ਲਈ ਬਹੁਤ ਸਾਰੀਆਂ ਸ਼ੁਭ ਇੱਛਾਵਾਂ ਤੇ ਬਦਨਾਮ ਫਿਲਮ ਅਸੀਂ ਇਸ ਅਦਾਰੇ ਤੋਂ ਵੀ ਦੁਆ ਕਰਦੇ ਹਾਂ ਕਿ ਬੁਲੰਦੀਆਂ ਨੂੰ ਛੂਹੇ ਜਾ ਕੇ, ਕਿਉਂਕਿ ਬੜੇ ਚਿਰਾਂ ਬਾਅਦ ਇੱਕ ਵਧੀਆ ਐਕਸ਼ਨ ਫਿਲਮ ਦੇਖਣ ਨੂੰ ਮਿਲੀ ਹੈ ਤੇ ਬੜੇ ਚਿਰਾਂ ਬਾਅਦ ਅਜਿਹੀ ਫਿਲਮ ਜਿਹੜੀ ਸਾਨੂੰ ਲੱਗਦਾ ਵੀ ਸਾਊਥ ਦੀਆਂ ਫਿਲਮਾਂ ਨੂੰ ਟੱਕਰ ਦੇ ਸਕਦੀ ਹੈ, ਕਿਉਂਕਿ ਕਮਾਲ ਦਾ ਐਕਸ਼ਨ ਹੈ, ਹੈ ਨਾ?
Thank you so much. Thank you, thank you. ਹਾਂਜੀ, thank you, thank you so much, I appreciate. ਪਰ ਜੇ ਤੁਸੀਂ ਫਿਲਮ ਦੇਖਿਓ ਤੇ ਤੁਸੀਂ ਜ਼ਰੂਰ ਦੱਸਿਓ ਤੇ ਮੈਂ ਵੇਟ ਕਰੂੰਗਾ ਤੁਹਾਡੇ ਰਿਵਿਊਜ਼ ਦੀ, ਕਿਉਂਕਿ ਮੈਨੂੰ ਬੜੀ ਖੁਸ਼ੀ ਹੋਊਗੀ, ਕਿਉਂਕਿ ਤੁਸੀਂ ਬਹੁਤ ਸਾਰੇ ਐਕਟਰਸ, ਬਹੁਤ ਸਾਰੇ ਆਰਟਿਸਟ ਤੁਹਾਡੇ ਕੋਲ ਆ ਕੇ ਬੈਠਦੇ ਆ ਐਂਡ ਮੈਨੂੰ ਖੁਸ਼ੀ ਹੋਊਗੀ ਜੇ ਤੁਹਾਨੂੰ ਫਿਲਮ ਵਧੀਆ ਲੱਗੂਗੀ ਐਂਡ ਤੁਸੀਂ ਉਹਦੇ ਬਾਰੇ ਦੱਸੋਗੇ ਤਾਂ ਉਹ ਮੇਰੇ ਲਈ ਮਤਲਬ ਤੁਸੀਂ ਕਹਿ ਲਓ ਕਿ ਕੰਪਲੀਮੈਂਟ ਐਂਡ ਇਨਸਪੀਰੇਸ਼ਨ, ਕਿਉਂਕਿ ਜਦੋਂ ਤੁਹਾਡੇ ਵਰਗੇ ਇਨਸਾਨ ਸਪੋਰਟ ਕਰਦੇ ਆ ਸਾਡੇ ਵਰਗੇ ਨਵੇਂ ਬੰਦਿਆਂ ਨੂੰ ਜਿਹੜੇ ਕੋਸ਼ਿਸ਼ ਕਰ ਰਹੇ ਕੁਝ ਡਿਫਰੈਂਟ ਕਰਨ ਦੀ, ਤਾਂ ਉਹ ਇੱਕ ਮੋਟੀਵੇਸ਼ਨ ਬਣਦੀ ਆ, ਸਾਡੇ ਲਈ ਜ਼ਰੀਆ ਬਣਦਾ ਆ, ਸਾਨੂੰ ਲੋਕਾਂ ਤੱਕ ਤੁਸੀਂ ਲੈ ਕੇ ਜਾਂਦੇ ਆ।
ਜੀ। ਜੀ। ਹੂੰ ਹੂੰ ਜੀ। ਹੂੰ
ਸੋ I really want ਤੁਸੀਂ ਜ਼ਰੂਰ ਫਿਲਮ ਦੇਖਿਓ।
Absolutely.
Thank you.
ਜ਼ਰੂਰ। ਤੇ ਅਖੀਰ ਦੇ ਵਿੱਚ ਹੁਣ ਸਾਡੇ ਜਿੰਨੇ ਵੀ ਪਿਆਰੇ ਪਿਆਰੇ ਪਰਿਵਾਰ ਦੇਖ ਰਹੇ ਆ, ਦਰਸ਼ਕ ਦੇਖ ਰਹੇ ਆ, ਉਹਨਾਂ ਲਈ ਕੋਈ ਖਾਸ ਸੁਨੇਹਾ ਆਪਣੇ ਤਜਰਬੇ ਤੋਂ, ਜਿਹੜੇ ਬੱਚੇ ਤੁਹਾਨੂੰ ਦੇਖ ਕੇ ਚਾਹੁੰਦੇ ਆ ਕਿ ਅਸੀਂ ਵੀ ਇਸ ਫੀਲਡ ਦੇ ਵਿੱਚ ਆਈਏ, ਕਿਸੇ ਦਾ ਬੜਾ ਸ਼ੌਂਕ ਹੈ, ਪੈਸ਼ਨ ਬੜਾ ਵੀ ਅਸੀਂ ਵੀ ਐਕਟਿੰਗ ਦੇ ਖੇਤਰ 'ਚ ਆਈਏ, ਸੋ ਕੀ ਟਿਪਸ ਦਵੋਗੇ ਜਾਂਦੇ ਜਾਂਦੇ?
ਮੈਨੂੰ ਲੱਗਦਾ ਮੇਰੀ ਜਰਨੀ ਜਿਹੜੀ ਆ ਉਹ ਇੰਨੀ ਕੁ ਓਪਨ ਆ, ਮੈਂ ਹਰ ਬੰਦੇ ਨੂੰ ਕਹਿੰਦਾ ਕਿ ਤੁਹਾਨੂੰ ਮੇਰੇ ਵੱਲ ਵੇਖ ਕੇ ਹਰ ਬੰਦੇ ਨੂੰ ਇਹ ਮਹਿਸੂਸ ਹੁੰਦਾ ਹੋਊਗਾ ਕਿ ਜੇ ਇਹ ਕਰ ਸਕਦਾ ਤਾਂ ਅਸੀਂ ਵੀ ਕਰ ਸਕਦੇ।
ਹੂੰ ਹੂੰ
ਮਤਲਬ ਮੈਂ ਹਰ ਗੱਲ ਦੱਸਦਾ ਆ, ਮੇਰੀ ਜ਼ਿੰਦਗੀ 'ਚ ਕੀ ਹੋਇਆ ਇਕੱਲੇ ਇਕੱਲੇ ਬੰਦੇ ਨੂੰ ਪਤਾ ਹੈ, ਕਿੱਦਾਂ ਹੋਇਆ, ਕਿੱਦਾਂ ਆਇਆ। ਸਿਰਫ ਇੱਕ ਹੀ ਗੱਲ ਆ ਕਿ ਜਸਟ ਬਲੀਵ ਇਨ ਯੋਰਸੈਲਫ। ਦੁਨੀਆ 'ਚ ਕੋਈ ਐਸਾ ਬੰਦਾ ਨਹੀਂ ਆ ਜਿਹੜਾ ਤੁਹਾਨੂੰ ਸਟਾਰ ਬਣਾ ਸਕਦਾ।
ਹੂੰ
ਦੁਨੀਆ 'ਚ ਕੋਈ ਐਸਾ ਬੰਦਾ ਨਹੀਂ ਆ ਜਿਹੜਾ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਕਹੇ ਕਿ ਆ ਜਾ, ਤੈਨੂੰ ਫਿਲਮ 'ਚ ਲੈ ਜਾਂਦਾ ਤੇ ਤੂੰ ਸਿਰਾ ਕਰਾ ਦੇਂਗਾ।
ਹੂੰ
Not possible. ਕਰਨਾ ਤੁਹਾਨੂੰ ਹੀ ਪੈਣਾ। ਜੇ ਤੁਹਾਡੀ ਕੋਈ ਸਿਫਾਰਿਸ਼ ਕਰ ਰਿਹਾ ਤੇ ਉਹ ਤੁਹਾਨੂੰ ਉਹਦਾ ਕੋਈ ਰਿਜ਼ਲਟ ਨਹੀਂ ਮਿਲਣਾ। ਇਹ ਮੇਰੇ ਐਕਸਪੀਰੀਅੰਸ ਹੈ, ਕਿਉਂਕਿ ਤੁਹਾਡਾ ਰਿਜ਼ਲਟ ਸਿਰਫ ਆਡੀਅੰਸ ਦਿੰਦੀ ਹੈ। ਤੁਸੀਂ ਆਡੀਅੰਸ ਨੂੰ ਪਿਆਰ ਕਰੋ, ਆਪਣੇ ਕੰਮ ਨੂੰ ਪਿਆਰ ਕਰੋ। ਤੁਹਾਡਾ ਜਿੰਨਾ ਟਾਈਮ ਤੱਕ ਤੁਹਾਡਾ ਕਰਮ ਧਰਮ ਨਹੀਂ ਆ, ਤੇ ਤੁਸੀਂ ਓਨਾ ਟਾਈਮ ਤੱਕ ਕੁਛ ਵੀ ਰਿਜ਼ਲਟ ਨਹੀਂ ਲੈ ਸਕਦੇ। ਸੋ ਮੇਕ ਸ਼ੋਰ ਜੋ ਵੀ ਤੁਸੀਂ ਜ਼ਿੰਦਗੀ 'ਚ ਕਰਦੇ ਆ, ਉਹਦੇ ਲਈ ਤੁਸੀਂ ਪ੍ਰਾਊਡ ਫੀਲ ਕਰਨੇ ਚਾਹੀਦੇ, ਪੈਸ਼ਨੇਟ ਹੋਣੇ ਚਾਹੀਦੇ ਆ, ਐਂਡ ਫਿਰ ਤੁਹਾਨੂੰ 100% ਲੋਕ ਪਿਆਰ ਦੇਣਗੇ, ਪਰਮਾਤਮਾ ਤੁਹਾਡੇ ਨਾਲ ਆ ਜਾਊਗਾ। ਐਂਡ ਮੈਂ ਤੁਹਾਡੇ ਤੋਂ ਵੱਖਰਾ ਨਹੀਂ ਹੈਗਾ, ਮੈਂ ਤੁਹਾਡੇ ਚੋਂ ਹੀ ਆ। ਐਂਡ I really want ਕਿ ਤੁਸੀਂ ਬਦਨਾਮ ਦੇਖੋ ਐਂਡ ਪੰਜਾਬੀ ਸਿਨੇਮੇ ਨੂੰ ਸਪੋਰਟ ਤੁਸੀਂ ਕਰਦੇ ਆ ਹਮੇਸ਼ਾ, ਮੇਰੀਆਂ ਫਿਲਮਾਂ ਨੂੰ ਸਪੋਰਟ ਕਰੋ and I will keep coming to you guys. Thank you so much.
Absolutely.
Thank you.
ਸਾਨੂੰ ਵੀ ਜੇ ਤੁਹਾਡੀ ਉਡੀਕ ਰਹੂਗੀ ਦੁਬਾਰਾ ਫਿਰ ਤੁਸੀਂ ਵਧੀਆ ਫਿਲਮ ਲੈ ਕੇ ਆਓ।
Thank you so much.
ਤੇ ਅੱਜ ਤੁਸੀਂ ਬੜੀਆਂ ਖੁੱਲ੍ਹ ਕੇ ਗੱਲਾਂ ਕੀਤੀਆਂ ਤੇ ਬੜਾ ਮਜ਼ਾ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਸਾਡੇ ਪਰਿਵਾਰਾਂ ਨੇ ਵੀ ਜ਼ਰੂਰ ਪਸੰਦ ਕੀਤਾ ਹੋਊਗਾ।
ਹਾਂਜੀ, <laughs> thank you ਜੀ, thank you so much.
ਸੋ ਅੱਜ ਲਈ ਅਸੀਂ ਤੁਹਾਡੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਇਸ ਅਦਾਰੇ ਵੱਲੋਂ ਬਹੁਤ ਸਾਰੀਆਂ ਦੁਆਵਾਂ ਤੁਹਾਡੇ ਵਾਸਤੇ।
Thank you. Thank you ਜੀ, thank you so much. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you.
Thank you so much. Thank you.
ਸੋ ਇਹ ਸਨ ਜੀ ਪੰਜਾਬੀ ਦੇ ਅਦਾਕਾਰ Jayy Randhawa. ਸੋ ਫਿਲਮ ਬਦਨਾਮ, ਉਹਨਾਂ ਦੀ ਨਵੀਂ film full of action. ਸੋ ਜ਼ਰੂਰ ਤੁਸੀਂ ਦੇਖਣ ਪਹੁੰਚਿਓ ਤੇ ਸਾਡੀ ਇਸ ਪ੍ਰੋਗਰਾਮ ਨੂੰ ਇਸੇ ਤਰ੍ਹਾਂ ਪਿਆਰ ਬਖਸ਼ਦੇ ਰਹੋ। ਮੈਨੂੰ ਦਿਓ ਇਜਾਜ਼ਤ, ਅਗਲੀ ਵਾਰੀ ਫੇਰ ਮਿਲਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ।